ਪੰਜਾਬ ਦਾ ਯੂਥ ਹੈ, ਉਹ ਗਾਣੇ ਸੁਣਦਾ, ਜੱਟ ਐਂ ਕਰਦਾ।
ਹਾਂ,
ਹੁਣ ਜੱਟ ਤੇ ਆਪਾਂ ਗੱਲ ਕੀਤੀ ਸੀ ਅੰਨਦਾਤੇ ਦੀ, ਅੰਨਦਾਤੇ ਤੇ ਕੋਈ ਗਾਣਾ ਹੈਗਾ?
ਸਹੀ ਗੱਲ ਹੈ। ਅੰਨਦਾਤੇ ਦੀ, ਹਾਂ, ਸਹੀ ਗੱਲ ਹੈ। ਕੋਈ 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 ਗਾਣਾ ਨਹੀਂ, ਹਾਂ, ਸਹੀ ਗੱਲ ਹੈ।
ਸਾਡੇ ਸਿੰਗਰਾਂ ਦੀ ਬਹੁਤ ਵੱਡੀ ਦੇਣ ਹੈ। ਉਹ ਜਦੋਂ ਗਾਉਂਦੇ ਨੇ ਜੱਟ, ਮੈਂ ਹੁਣ ਕੀ ਕਹਾਂ, ਐਡੀਆਂ ਐਡੀਆਂ ਕਾਰਾਂ ਦੇ ਨਾਮ ਲੈ ਲੈਂਦੇ ਨੇ, ਮੈਂ ਸਾਰੀ ਜ਼ਮੀਨ ਵੇਚਦਾ ਤਾਂ ਵੀ ਨਹੀਂ ਆਉਂਦੀ।
ਹਾਂ, ਤਾਂ ਵੀ ਨਹੀਂ ਆਉਂਦੀ, ਸਹੀ ਗੱਲ ਹੈ।
ਤੇ ਜਿਹੜੀ ਜ਼ਮੀਨ ਮੇਰਾ ਪੇਟ ਤੇ ਦਸ ਬੰਦਿਆਂ ਦਾ ਪੇਟ ਹੋਰ ਪਾਲ ਰਹੀ ਹੈ, ਮੈਂ ਐਡੇ ਐਡੇ ਟਰੈਕਟਰ ਕੱਢਤੇ, ਤੇ ਉਹ ਮੇਰੇ ਮੰਨ ਲਓ ਇੱਕ ਦੋ ਕਿੱਲਿਆਂ ਵਾਲਾ ਜੱਟ ਕੀ ਕਰੂ?
ਹਾਂ, ਸਹੀ ਗੱਲ ਹੈ। ਕਿੱਥੋਂ ਲਊ? ਹਾਂਜੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ sukhishergill, ਪਿੰਡ ਹਰੀਗੜ੍ਹ, ਜ਼ਿਲ੍ਹਾ ਬਰਨਾਲਾ। ਭਰਾਵੋ, ਅੱਜ ਮੈਂ ਪੰਜਾਬ ਦੇ ਉੱਘੇ ਕਿਸਾਨ ਕੋਲੇ ਆਇਆਗਾ, ਜਿਹਨੇ ਖੇਤੀਬਾੜੀ ਨੂੰ ਨਾ ਇੱਕ ਨਵੀਆਂ ਲੀਹਾਂ ਤੇ ਲੈ ਕੇ ਗਿਆ। ਤੇ ਮੇਰੇ ਮਨ 'ਚ ਕਈ ਦਿਨਾਂ ਦੀ ਇੱਕ ਗੱਲ ਆਈ ਜਾਂਦੀ ਸੀ ਵੀ ਪਹਿਲਾਂ ਕਹਿੰਦੇ ਹੁੰਦੇ ਅੰਨਦਾਤਾ, ਵੀ ਆਪਾਂ ਕਿਸਾਨ ਅੰਨਦਾਤਾ ਗਾ, ਉਦੋਂ ਬਾਅਦ 'ਚ ਕਿਸਾਨ ਕਹਿਣ ਲੱਗ ਗਏ, ਫਿਰ ਵਿੱਚ ਦੀ ਮੰਨ ਲਓ ਵੀ ਹੁਣ ਜੱਟ ਵਾਲੀ ਗੱਲ ਤੇ ਆ ਗਏ ਵੀ ਇਹ ਕੀ ਚੀਜ਼ ਹੈ। ਮੰਨ ਲਾ ਜਿਵੇਂ ਪਹਿਲਾਂ ਕੁਛ ਵੀ ਸਿਸਟਮ ਆ, ਮੇਰੇ ਮਨ 'ਚ ਇਹ ਬਹੁਤ ਚੱਲੀ ਜਾਂਦਾ ਸੀਗਾ ਤੇ ਇਹਦਾ ਮੈਨੂੰ ਕੋਈ ਨਹੀਂ ਲੱਭ ਰਿਹਾ ਹੱਲ ਵੀ ਕੀ ਆ। ਤੇ ਮੈਂ ਅੰਮ੍ਰਿਤ ਬਾਈ, ਸਤਿ ਸ਼੍ਰੀ ਅਕਾਲ ਪਹਿਲਾਂ ਤਾਂ।
ਸਤਿ ਸ਼੍ਰੀ ਅਕਾਲ ਵੀਰੇ।
ਬਾਈ, ਤੁਹਾਡੇ ਕੋਲੇ ਮੈਂ ਅੱਜ ਮੈਂ ਇਹ ਚੀਜ਼ ਲੈ ਕੇ ਆਇਆ, ਲੈ ਜਾਣਕਾਰੀ ਲੈਣ ਆਇਆਗਾ ਵੀ ਅੰਨਦਾਤਾ ਤੇ ਜੱਟ ਤੇ ਕਿਸਾਨ, ਇਹਦੇ ਵਿੱਚ ਕੀ ਫਰਕ ਹੈਗਾ ਬਾਈ? ਕਿਵੇਂ ਬਣਿਆ ਵੀ ਅੱਜ ਹਰੇਕ ਜੱਟ ਜੱਟ ਕਹੀ ਜਾਂਦਾ ਵੀ ਜੱਟਾਂ ਦਾ ਧੂੰਆਂ ਆ ਗਿਆ, ਜੱਟਾਂ ਦਾ ਧੂੰਆਂ ਆ ਗਿਆ। ਇਹ ਦਿੱਲੀ ਵਾਲੇ ਵੀ ਇਹੀ ਕਹਿੰਦੇ ਨੇ ਹਨਾ। ਇਹ ਕੀ ਚੀਜ਼ ਹੈ ਵੀਰੇ?
ਇਹ ਐਵੇਂ ਆ ਬਈ, ਪਹਿਲਾਂ ਜਿਹੜਾ ਸਾਡਾ ਭਾਈਚਾਰਕ ਸਾਂਝ ਜਾਂ ਸੱਭਿਆਚਾਰਕ ਸਾਂਝ ਸੀ ਉਹ ਤਕੜੀ ਸੀ, ਹੁਣ ਸਰਮਾਏਦਾਰ ਤਕੜਾ।
ਹਾਂ, ਠੀਕ ਹੈ, ਠੀਕ ਹੈ,
ਮਤਲਬ ਕਾਰਪੋਰੇਟ ਸੈਕਟਰ ਜਿਹੜੀ ਸਰਮਾਏਦਾਰੀ ਹੈ, ਉਹ ਬਿਜ਼ਨਸਮੈਨ ਲਾ ਲਓ, ਉਹਨਾਂ ਨੇ ਜਦੋਂ ਜਿਹੜੀ ਕਮਿਊਨਿਟੀ ਤੇ ਕਬਜ਼ਾ ਕਰਨਾ ਹੋਵੇ ਉਹਨੂੰ ਬਦਨਾਮ ਕਰਨਾ ਹੁੰਦਾ।
ਬਿਜ਼ਨਸਮੈਨ ਮੰਨ ਲਓ। ਹਾਂ ਹਾਂ,
ਤੇ ਜੇ ਅਸੀਂ ਧਰਨਾ ਲਾਉਂਦੇ ਹਾਂ, ਮੰਨ ਲਓ ਜਿਵੇਂ ਹੁਣ ਆਪਾਂ ਧੂੰਏ ਦੀ ਗੱਲ ਕੀਤੀ, ਕਿਸਾਨ ਦਾ ਧੂੰਆਂ ਦਿੱਲੀ ਪਹੁੰਚ ਗਿਆ,
ਠੀਕ ਹੈ। ਹਾਂ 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 ਹਾਂ
ਝੋਨੇ ਦੀ ਫਸਲ ਮੰਡੀ 'ਚ ਪਈ ਕਿਸੇ ਨੂੰ ਦਿਖੀ ਨਹੀਂ, ਉਹ ਦਿੱਲੀ ਵਾਲਿਆਂ ਨੂੰ ਦਿਖੀ ਨਹੀਂ।
ਹਾਂ, ਸਹੀ ਗੱਲ ਹੈ।
ਤੇ ਕਣਕ 'ਚ ਹੁਣ ਸੁੰਡੀ ਪੈ ਗਈ, ਉਹ ਕਿਸੇ ਨੂੰ ਨਹੀਂ ਦਿਖਦੀ।
ਉਹ ਕਿਸੇ ਨੂੰ ਨਹੀਂ ਦਿੰਦੀ, ਸਹੀ ਗੱਲ ਹੈ ਵੀ।
ਉਹ ਕਿਸਾਨ ਦਾ ਦਰਦ ਸਾਰੇ ਛੁਪਾਉਂਦੇ ਨੇ।
ਹਾਂ,
ਕਾਰਪੋਰੇਟ ਸੈਕਟਰ ਦਾ ਜਿਹੜਾ ਦਰਦ ਇਹ ਹੈ ਵੀ ਕਿਸਾਨ ਆਤਮ ਨਿਰਭਰ ਬਣਿਆ ਹੋਇਆ, ਜਿਹੜੀ ਕੜੀ ਹੈ ਉਹ ਗਰੀਬ ਪਰਿਵਾਰਾਂ ਨੂੰ ਵੀ ਰੁਜ਼ਗਾਰ ਦੇ ਦਿੰਦਾ ਤੇ ਆਪਣੇ ਰਿਸ਼ਤੇਦਾਰਾਂ ਨੂੰ, ਨੇੜੇ ਦਿਆਂ ਨੂੰ ਕੋਈ ਲੱਸੀ ਫ੍ਰੀ ਲੈ ਜਾਂਦਾ।
ਠੀਕ ਹੈ। ਹੂੰ ਹੂੰ,
ਹੁਣ ਆਪਣੇ ਘਰਾਂ 'ਚ ਲੱਸੀ ਸੁੱਕੀ ਕੌਣ ਵੇਚਦਾ?
ਸਹੀ ਗੱਲ ਹੈ। ਸਹੀ ਗੱਲ ਹੈ, ਲੱਸੀ ਕੌਣ ਵੇਚਦਾ, ਬਿਲਕੁਲ।
ਤੇ ਉੱਥੋਂ ਫਿਰ ਆਪਾਂ ਨੂੰ ਤਾਂਹੀਓ ਅੰਨ ਦਾ ਜਿਹੜਾ ਅੰਨਦਾਤਾ ਰੋਟੀ ਕੋਈ ਖਾਣ ਆ ਜੇ, ਆਪਾਂ ਕਿਹਤੋਂ ਪੈਸੇ ਲੈਂਦੇ ਹਾਂ?
ਕਿਸੇ ਤੋਂ ਨਹੀਂ ਲੈਂਦੇ, ਸਹੀ ਗੱਲ ਹੈ।
ਜੇ ਰੋਟੀ ਆਪਣੇ ਕੋਈ ਮੰਨ ਲਓ ਕੋਈ ਮੰਗਤਾ ਆ ਗਿਆ ਜਾਂ ਕੋਈ ਸਾਧ ਪੀਰ ਪੈਗੰਬਰ ਕੋਈ ਵੀ ਆ ਗਿਆ।
ਹੂੰ, ਜਿਵੇਂ ਊਂ ਵੀ ਆਪਣੇ ਬਾਹਰਲੇ ਬੰਦੇ ਕਹਿੰਦੇ ਨੇ, ਕਹਿੰਦੇ ਵੀ ਇੱਥੇ ਤੁਸੀਂ ਰੋਟੀ ਤਾਂ ਖਾਈ ਲਓਗੇ, ਰੋਟੀ ਖਾਣੀ ਤਾਂ ਜਾਂਦੇ ਹੀ ਨਹੀਂ।
ਪੰਜਾਬ ਤਾਂ ਜਿਵੇਂ ਮੈਂ ਕਹਿੰਦਾ ਗੁਰੂਆਂ ਦੀ ਧਰਤੀ ਤਾਂ ਹੈਗੀ ਹੈਗੀ, ਵੱਸਦੇ ਹੀ ਗੁਰੂਆਂ ਦੇ ਨਾਂ ਤੇ ਇਸ ਕਰਕੇ ਹੈ ਵੀ ਜੇ ਪੰਜਾਬ 'ਚ ਬੰਦਾ ਭੁੱਖਾ ਮਰ ਗਿਆ ਤੇ ਫਿਰ ਰੋਟੀ ਕਿੱਥੇ ਮਿਲੂ?
ਹਾਂ, ਬਿਲਕੁਲ ਬਿਲਕੁਲ, ਸਹੀ ਗੱਲ ਹੈ। ਰੋਟੀ ਕਿੱਥੇ ਮਿਲੂ, ਸਹੀ ਗੱਲ,
ਪੰਜਾਬ ਤਾਂ ਮਤਲਬ ਕਿ ਹੈ ਹੀ ਅੰਨ ਦਾ ਭੰਡਾਰ ਹੈ, ਤੇ ਉਹ ਹੁਣ ਭੰਡਾਰ ਕਾਰਪੋਰੇਟ ਸੈਕਟਰ ਨੂੰ ਹਜ਼ਮ ਨਹੀਂ ਆਉਂਦਾ।
ਬਿਲਕੁਲ। ਹੂੰ
ਵੱਡੇ ਵੱਡੇ ਟੋਲ ਮਾ ਆਪਣੇ ਜਿਹੜੇ ਖੁੱਲ੍ਹ ਰਹੇ ਨੇ ਰੈਸਟੋਰੈਂਟ ਜਾਂ ਢਾਬੇ, ਜਾਂ ਫਿਰ ਹੁਣ ਜਿਵੇਂ ਇੱਕ ਨਵਾਂ ਆ ਗਿਆ ਫਰੈਂਚਾਈਜ਼ ਨਹੀਂ ਬਣ ਗਈਆਂ, ਕੋਈ ਪੀਜ਼ੇ ਵਾਲੇ, ਨੂਡਲ ਵਾਲੇ, ਘਰ ਘਰ ਉਹਨਾਂ ਨੇ ਖਾਣਾ ਘਰ ਘਰ ਦੇਣ ਦੀ ਸਿਸਟਮ ਕਰਤਾ, ਹੋਮ ਡਿਲੀਵਰੀ।
ਹੂੰ, ਹਾਂ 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 ਹਾਂ, ਘਰ ਘਰ ਦੇਣ ਦਾ, ਹਾਂ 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 ਹਾਂ,
ਸਾਨੂੰ ਇਹ ਚੀਜ਼ਾਂ ਦੀ ਪੰਜਾਬ 'ਚ ਸੁੱਖੀ ਲੋੜ ਹੈਗੀ।
ਮੇਰੇ ਹਿਸਾਬ 'ਚ ਤਾਂ ਨਹੀਂ ਹੈਗੀ।
ਹੁਣ ਜੇ ਕਿਸਾਨ ਦੇ ਘਰੇ ਆਪਾਂ ਖਾਣਾ ਖਾਂਦੇ ਹਾਂ, ਗਰੀਬ ਪਰਿਵਾਰ ਵੀ ਆਉਂਦੇ ਨੇ, ਮਜ਼ਦੂਰ ਵੀ ਆਉਂਦੇ ਨੇ, ਆਪਾਂ ਕੀ ਤੋਂ ਪੈਸੇ ਪੇ ਕਰਦੇ ਹਾਂ?
ਹਾਂ, ਬਿਲਕੁਲ ਬਿਲਕੁਲ।
ਉੱਥੇ ਆਪਾਂ ਨੂੰ ਪਹਿਲਾਂ ਟੋਕਨ ਮਿਲਦਾ, ਫਿਰ ਵੀਹ ਮਿੰਟ ਵੇਟ ਕਰਨੀ ਪੈਂਦੀ ਹੈ, ਫਿਰ ਆਪਣੇ ਮੂਹਰੇ ਮੀਨੂ ਆ ਜਾਂਦਾ, ਮੀਨੂ ਤੋਂ ਬਾਅਦ ਫਿਰ ਆਪਾਂ ਖਾਣਾ ਲੈਂਦੇ ਹਾਂ।
ਹਾਂ, ਸਹੀ ਗੱਲ ਹੈ। ਬਿਲਕੁਲ। ਇਹ ਕਿਤੇ ਨਾ ਕਿਤੇ ਦੇਖ ਹੈਗੀ ਤਾਂ ਉਹੀ ਕਣਕ ਆ ਹਨਾ, ਉਹੀ ਆਪਣਾ ਸਾਰਾ ਕੁਛ ਆ, ਫੂਡ ਬਦਲ ਰਹੇ ਨੇ ਵੀ ਰੋਟੀ ਬੰਦਾ ਹਰੇਕ ਇੱਕ ਦੂਜੇ ਨੂੰ ਖਵਾਉਣ ਦਾ ਕੋਈ ਉਹ ਨਹੀਂ।
ਹਾਂ, ਬਹੁਤ ਸੋਹਣੀ ਗੱਲ ਕੀਤੀ ਤੁਸੀਂ, ਮੈਨੂੰ ਕਵਰ ਕਰਦਾ।
ਹਾਂ, ਬਿਲਕੁਲ।
ਤੁਸੀਂ ਪੂਰਾ ਇੰਡੀਆ ਘੁੰਮ ਲਿਆ, ਪੂਰੇ ਇੰਡੀਆ ਦਾ ਖਾਣਾ ਇੱਕੋ ਜਿਹਾ?
ਨਹੀਂ, ਅਲੱਗ-ਅਲੱਗ ਚੀਜ਼ ਉਹ ਹੈਗੀ।
ਹੁਣ ਪੀਜ਼ਾ ਸਾਡਾ ਪਹਿਲੀ ਗੱਲ ਤਾਂ ਭੋਜਨ ਹੀ ਨਹੀਂ।
ਭੋਜਨ ਹੀ ਨਹੀਂ ਹੈਗਾ। ਹਾਂ
ਜਿਹੜੇ ਨਿਊਡਲ ਨੇ ਉਹ ਠੰਡੇ ਦੇਸਾਂ ਦੀਆਂ ਗਰਮ, ਮੰਨ ਲਓ ਜਿਹਨੂੰ ਆਪਾਂ ਕਹਿੰਦੇ ਹਾਂ ਖੁਰਾਕ ਵੀ ਗਰਮ ਭੋਜਨ, ਉੱਥੇ ਪਾਲਾ ਚੜ੍ਹਿਆ ਹੁੰਦਾ, ਬੰਦੇ ਨੂੰ ਠੰਡ ਲੱਗਦੀ ਹੁੰਦੀ ਹੈ, ਹਾਂ, ਮੈਗੀ ਬਣਾਉਂਦੇ ਨੇ।
ਹਾਂ, ਬਿਲਕੁਲ। ਜਿਵੇਂ ਪਹਾੜਾਂ ਦੇ ਵਿੱਚ ਲਾ ਲਓ ਵੀ ਆਪਣੇ ਉੱਥੇ ਮੈਗੀ ਬਣਾਉਂਦੇ ਆ। ਹਾਂ, ਇਹਦੀ ਐਗਜ਼ਾਮਪਲ।
ਜੇ ਆਪਾਂ ਸਾਊਥ ਵਾਲੇ ਪਾਸੇ ਚਲੇ ਜਾਂਦੇ ਹਾਂ ਤਾਂ ਬਿਰਿਆਨੀ ਵਗੈਰਾ ਤੁਸੀਂ ਦੇਖੀ ਆ, ਉਹ ਉਹ ਮਤਲਬ ਆਪਾਂ ਨੂੰ ਅਲੱਗ-ਅਲੱਗ ਤਰ੍ਹਾਂ ਦਾ, ਕਿਤੇ ਚਾਵਲ ਖਾਂਦੇ ਨੇ, ਹਰੇਕ ਖਿੱਤੇ ਦੇ ਹਿਸਾਬ ਨਾਲ ਕਿਤੇ ਪੱਤਿਆਂ ਦੀ ਸਬਜ਼ੀ ਬਣਦੀ ਹੈ।
ਬਿਲਕੁਲ ਬਿਲਕੁਲ ਬਿਲਕੁਲ। ਹਾਂ, ਬਿਲਕੁਲ ਬਿਲਕੁਲ।
ਅਤੇ ਪੰਜਾਬ ਦੇ ਵਿੱਚ ਪੱਤਿਆਂ ਦੀ ਤਾਂ ਲੋੜ ਹੀ ਨਹੀਂ ਪੈਂਦੀ, ਸਾਡੇ ਕੋਲ ਅਨਾਜ ਹੀ ਇੰਨਾ।
ਅਨਾਜ ਹੀ ਇੰਨਾ।
ਉਹਨਾਂ ਕੋਲੇ ਵਿਚਾਰਿਆਂ ਕੋਲੇ ਕਮੀ ਹੈ ਅਤੇ ਉਹ ਪੱਤਿਆਂ ਦੀ, ਆਪਾਂ ਨੂੰ ਲੱਗਦਾ ਵੀ ਇਹਨਾਂ ਕੋਲ ਬੜੀਆਂ ਸੋਹਣੀਆਂ ਰੈਸਪੀਆਂ ਨੇ।
ਹਾਂ, ਸਹੀ ਗੱਲ ਹੈ, ਸਹੀ ਗੱਲ ਹੈ।
ਪ੍ਰੋਬਲਮ ਇਹ ਹੈ ਵੀ ਉੱਥੇ ਉਹ ਧਰਤੀ ਤੋਂ ਇੰਨਾ ਅਨਾਜ ਨਹੀਂ ਪੈਦਾ ਹੋ ਰਿਹਾ ਕਿਉਂਕਿ ਪਥਰੀਲੀ ਹੈ।
ਹੂੰ, ਪਥਰੀਲੀ ਹੈ। ਬਿਲਕੁਲ
ਉੱਥੇ ਕਿਸੇ ਰੁੱਖ ਦੇ ਪੱਤੇ, ਉਹਨਾਂ ਨੇ ਉਹ ਚੀਜ਼ਾਂ ਨੂੰ ਟੇਸਟ 'ਚ ਬਣਾ ਲਿਆ।
ਬਿਲਕੁਲ।
ਵੀ ਜਦੋਂ ਹੁਣ ਅਸੀਂ ਵੀ ਬੰਗਲੌਰ ਗਏ ਤਾਂ ਉਹਨਾਂ ਦੇ ਜਿਹੜਾ ਖੁਰਾਕ ਸੀ ਉਹ 'ਚ ਡਿਵਰਸੀਫਿਕੇਸ਼ਨ ਬਹੁਤ ਜ਼ਿਆਦਾ ਹੈ, ਮਾੜੀ ਗੱਲ ਨਹੀਂ।
ਹੂੰ ਹੂੰ। ਜਿਵੇਂ ਆਪਾਂ ਸਾਂਝਣਾ ਵਾਲਾ ਲਾਈਏ ਹਨਾ, ਆਪਣੇ ਬੰਦਿਆਂ ਨੂੰ ਸਾਂਝਣਾ ਦਾ ਖਾਣਾ ਔਖਾ ਲੱਗਦਾ ਵੀ ਉਹਦੇ 'ਚ ਉਹ ਹੁੰਦੇ ਹੈਗੇ, ਪਰ ਜਿਵੇਂ ਦੂਜੀਆਂ ਸਟੇਟਾਂ ਦੇ ਵਿੱਚ ਉਹਨੂੰ ਖਾਂਦੇ ਆ, ਜਦੋਂ ਕਿ ਹੈ ਤਾਂ ਬਹੁਤ ਗੁਣਕਾਰੀ, ਪਰ ਆਪਾਂ ਨੂੰ ਐਂ ਵੀ ਲੋੜ ਹੀ ਨਹੀਂ ਪੈਂਦੀ ਹੈਗੀ ਖਾਣ ਦੀ ਹਨਾ।
ਹਾਂ, ਔਖਾ ਲੱਗਦਾ। ਹਾਂ ਹਾਂ, ਲੋੜ ਉਹ ਜਦੋਂ ਆਪਾਂ ਪੰਜਾਬ ਦੀ ਗੱਲ ਕਰਦੇ ਹਾਂ, ਸਾਨੂੰ ਗਲਤ ਮੋੜ 'ਤੇ ਲਾਇਆ ਜਾਂਦਾ।
ਹੂੰ, ਠੀਕ ਹੈ।
ਮੈਂ ਕਿਸੇ ਵੀ ਸਿੰਗਰ ਨੂੰ ਨਹੀਂ ਨਿੰਦਦਾ, ਪਰ ਜਿਹੜੀ ਅੱਜ ਦੀ ਸਾਡੀ ਸਿੰਗਿੰਗ ਹੈ ਜਾਂ ਅੱਜ ਦਾ ਸਿੰਗਰ ਹੈ, ਉਹ ਸਾਡੀ ਯੂਥ ਨੂੰ ਕਿੱਥੇ ਲੈ ਕੇ ਜਾ ਰਿਹਾ।
ਹਾਂ ਹਾਂ, ਠੀਕ ਹੈ। ਇੱਧਰ ਨੂੰ ਆ ਜਾਓ ਜੀ, ਆ ਆ ਜਾਓ ਇੱਧਰ।
ਜਿਹੜਾ ਉਹਨਾਂ ਦਾ ਯੂਥ ਹੈ, ਮੰਨ ਲਓ ਸਾਡਾ ਪੰਜਾਬ ਦਾ ਯੂਥ ਹੈ, ਉਹ ਗਾਣੇ ਸੁਣਦਾ, ਜੱਟ ਐਂ ਕਰਦਾ।
ਹਾਂ ਹਾਂ,
ਹੁਣ ਜੱਟ 'ਤੇ ਆਪਾਂ ਗੱਲ ਕੀਤੀ ਸੀ ਅੰਨਦਾਤੇ ਦੀ, ਅੰਨਦਾਤੇ 'ਤੇ ਕੋਈ ਗਾਣਾ ਹੈਗਾ?
ਸਹੀ ਗੱਲ ਹੈ। ਅੰਨਦਾਤੇ ਦੀ, ਹਾਂ, ਸਹੀ ਗੱਲ ਹੈ। ਕੋਈ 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 ਗਾਣਾ ਨਹੀਂ।
ਸਾਡੇ ਸਿੰਗਰਾਂ ਦੀ ਬਹੁਤ ਵੱਡੀ ਦੇਣ ਹੈ।
ਹਾਂ, ਸਹੀ ਗੱਲ ਹੈ।
ਉਹ ਜਦੋਂ ਗਾਉਂਦੇ ਨੇ ਜੱਟ, ਮੈਂ ਹੁਣ ਕੀ ਕਹਾਂ, ਐਡੀਆਂ ਐਡੀਆਂ ਕਾਰਾਂ ਦੇ ਨਾਮ ਲੈ ਲੈਂਦੇ ਨੇ, ਮੈਂ ਸਾਰੀ ਜ਼ਮੀਨ ਵੇਚਦਾ ਤਾਂ ਵੀ ਨਹੀਂ ਆਉਂਦੀ।
ਹਾਂ, ਤਾਂ ਵੀ ਨਹੀਂ ਆਉਂਦੀ। ਸਹੀ ਗੱਲ ਹੈ।
ਅਤੇ ਜਿਹੜੀ ਜ਼ਮੀਨ ਮੇਰਾ ਪੇਟ ਅਤੇ ਦਸ ਬੰਦਿਆਂ ਦਾ ਪੇਟ ਹੋਰ ਪਾਲ ਰਹੀ ਹੈ, ਮੈਂ ਐਡੇ ਐਡੇ ਟਰੈਕਟਰ ਕੱਢਤੇ, ਅਤੇ ਉਹ ਮੇਰੇ ਮੰਨ ਲਓ ਇੱਕ ਦੋ ਕਿੱਲਿਆਂ ਵਾਲਾ ਜੱਟ ਕੀ ਕਰੂ?
ਹਾਂ, ਸਹੀ ਗੱਲ ਹੈ। ਕਿੱਥੋਂ ਲਊ? ਬਿਲਕੁਲ।
ਅਤੇ ਹੁਣ ਮੈਨੂੰ ਖੁਸ਼ ਰਹਿਣਾ ਮੈਂ ਮੈਨੂੰ ਕਿਵੇਂ ਖੁਸ਼ ਰਹੂੰ?
ਹਾਂ
ਮੈਂ ਕਹੂੰ ਵੀ ਜਿਹੜਾ ਕੁਛ ਮੇਰੇ ਕੋਲ ਨਹੀਂ ਹੈਗਾ ਮੈਂ ਤਾਂ ਵੀ ਖੁਸ਼ ਹਾਂ, ਜਿਹੜਾ ਹੈਗਾ ਮੈਂ ਉਹ ਦੇਖਾਂ ਨਾ।
ਹਾਂ ਹਾਂ, ਬਿਲਕੁਲ।
ਜੇ ਮੈਂ ਬਈ ਐਂ ਦੇਖਣ ਲੱਗ ਜਾਂ ਮੇਰੇ ਕੋਲ ਆਹ ਨਹੀਂ ਆਹ ਨਹੀਂ, ਫਿਰ ਤਾਂ ਮੈਨੂੰ ਐਂ ਲੱਗੂ ਮੇਰੇ ਕੋਲ ਕੁਛ ਵੀ ਨਹੀਂ।
ਹਾਂ, ਵੀ ਕੁਛ ਵੀ ਨਹੀਂ ਹੈਗਾ।
ਮੈਂ ਪੰਜਾਬ ਨੂੰ ਇਹ ਨਜ਼ਰ ਨਾਲ ਦੇਖਦਾ, ਜੇ ਮੈਂ ਪੂਰੀ ਦੁਨੀਆ ਦੀ, ਪੂਰੇ ਸੰਸਾਰ ਦੀ ਗੱਲ ਕਰਾਂ ਤਾਂ ਪੰਜਾਬੀਆਂ ਕੋਲੇ ਪਚਾਨਵੇਂ ਪਰਸੈਂਟ, ਪੂਰੀ ਦੁਨੀਆ ਨਾਲੋਂ ਪਚਾਨਵੇਂ ਪਰਸੈਂਟ ਕੀ ਨੜਿਨਵੇਂ ਪਰਸੈਂਟ ਲੋਕਾਂ ਕੋਲੇ ਆਪਣੇ ਘਰ ਨੇ, ਆਪਣਾ ਖਾਣਾ ਹੈ।
ਸਹੀ ਗੱਲ ਹੈ। ਹੂੰ ਹੂੰ ਹੂੰ।
ਇਕੱਲਾ ਪੰਜਾਬ ਇਹੋ ਜਿਹਾ ਪੂਰੀ ਦੁਨੀਆ 'ਤੇ ਜਿਨ੍ਹਾਂ ਕੋਲੇ ਨੜਿਨਵੇਂ ਪਰਸੈਂਟ ਘਰ ਆਪਣੇ ਨੇ, ਇੱਕ ਪਰਸੈਂਟ ਲੋਕਾਂ ਕੋਲੇ ਕਿਰਾਏ 'ਤੇ ਨੇ।
ਠੀਕ ਹੈ, ਠੀਕ ਹੈ, ਠੀਕ ਹੈ।
ਉਹ ਵੀ ਘਰ ਉਹਨਾਂ ਕੋਲੇ ਹੈਗੇ, ਉਹ ਕੋਈ ਡਿਊਟੀ ਕਰਨ ਲੱਗ ਗਿਆ ਤਾਂ ਕਿਰਾਏ 'ਤੇ।
ਹਾਂ,
ਹੁਣ ਜਿਹੜਾ ਸਾਡਾ ਫਲੈਟ ਕਲਚਰ ਹੈ ਪੰਜਾਬ ਦਾ, ਤਾਂ ਉਹ ਕਲਚਰ ਹੀ ਨਹੀਂ।
ਬਿਲਕੁਲ ਬਿਲਕੁਲ। ਹਾਂ, ਬਹੁਤ ਕਲਚਰ ਹੀ ਨਹੀਂ। ਸਹੀ ਗੱਲ ਹੈ।
ਉਹ ਮੁਰਗੀ ਖਾਨਾ, ਕੱਲ੍ਹ ਮੈਂ ਇੱਕ ਖਬਰ ਪੜ੍ਹ ਰਿਹਾ ਸੀ, ਉਹਨੂੰ ਮੁਰਗੀ ਖਾਨਾ ਕਿਹਾ ਤਾਂ ਬੰਦਿਆਂ ਨੂੰ ਵੀਹ ਵੀਹ ਪੰਜਾਹ ਪੰਜਾਹ ਬਿਲਡਿੰਗਾਂ ਪਾ ਕੇ ਉੱਤੇ ਚੜ੍ਹਤਾ।
ਮੁਰਗੀ, ਹਾਂ, ਸਹੀ ਗੱਲ ਹੈ।
ਦੇਖੋ ਰਹਿਣਾ ਪੈਂਦਾ, ਜਿਹੜਾ ਕੋਈ ਸਾਡਾ ਬੱਚਾ ਨਵਾਂ ਡਿਊਟੀ ਲੱਗ ਜਾਂਦਾ ਉਹਨਾਂ ਨੂੰ ਰਹਿਣਾ ਪੈਂਦਾ, ਪਰ ਜੇ ਆਪਾਂ ਕਹੀਏ ਵੀ ਉਹਦੇ 'ਚ ਜ਼ਿੰਦਗੀ ਲੰਘ ਜੂ, ਬਹੁਤ ਔਖਾ ਹੈ, ਉਹਨਾਂ ਦੀਆਂ ਮੁਸ਼ਕਲਾਂ ਨੇ।
ਹਾਂ, ਬਿਲਕੁਲ। ਉਹਨਾਂ ਨੂੰ ਰਹਿਣਾ ਪੈਂਦਾ। ਹਾਂ, ਬਿਲਕੁਲ ਹਾਂ। ਨਹੀਂ, ਗੱਲ ਹੋਰ ਆ, ਜਿਵੇਂ ਤੁਸੀਂ ਗੱਲ ਕਰੀ, ਐਂ ਇੱਕ ਬਹੁਤ ਸਮਝਦਾਰ ਬੰਦੇ ਨੇ ਕਹੀ ਸੀ ਗੱਲ, ਕਹਿੰਦਾ ਵੀ ਫਲੈਟ ਕਲਚਰ ਕੀ ਆ, ਮੰਨ ਲਾ ਇੱਕ ਬੰਦਿਆਂ ਨੇ ਲੋਨ ਲੈ ਕੇ ਫਲੈਟ ਲੈ ਲਿਆ, ਉਹਦੀ ਉਮਰ ਵੱਧ ਤੋਂ ਵੱਧ ਕਿੰਨੀ ਕੁ ਹੋਊਗੀ, ਇੱਕ ਪੀੜ੍ਹੀ ਨੂੰ ਹੀ ਲੰਘਾਊਗਾ ਉਹ, ਹਨਾ?
ਹੂੰ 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 ਹੂੰ।
ਤੇ ਕੱਲ ਨੂੰ ਜਿਹੜੇ ਅਗਲੇ ਨੇ ਉਹਨਾਂ ਨੂੰ ਫੇਰ ਮੇਰਾ ਕੁਛ ਕਰਨਾ ਪਊ, ਉਹਨਾਂ ਦੀ ਫੇਰ ਕਰਜ਼ਾ ਲਾਉਣਾ ਜੀ।
ਨਹੀਂ ਨਹੀਂ, ਸੋਨੂੰ ਇੱਥੇ ਗੱਲ ਕਵਰ ਕਰਦਾ।
ਹਾਂ
ਇੱਕ ਕਰੋੜ ਰੁਪਏ ਦਾ ਮੈਂ ਫਲੈਟ ਲੈ ਲਿਆ, ਚੰਡੀਗੜ੍ਹ ਦੀ ਗੱਲ ਕਰ ਲੈਂਦੇ, ਆਪਣਾ ਸ਼ਹਿਰ ਹੈ, ਨਾ ਛੱਤ ਹੈ ਨਾ ਧਰਤੀ ਹੈ ਮੇਰੀ।
ਹਾਂ ਹਾਂ, ਬਿਲਕੁਲ। ਹੂੰ, ਨਾ ਧਰਤੀ ਹੈ,
ਇੱਕ ਕਰੋੜ ਰੁਪਏ ਮੈਂ ਲਾਤਾ, ਨਾ ਤਾਂ ਮੈਂ ਧੁੱਪ ਸੇਕ ਸਕਦਾ, ਨਾ ਮੈਂ ਮਿੱਟੀ 'ਚ ਪੈਰ ਮਿਲਾ ਸਕਦਾ।
ਸਹੀ ਗੱਲ ਹੈ। ਹਾਂ, ਸਹੀ ਗੱਲ ਹੈ।
ਤੇ ਜਿਹੜੀ ਸਾਡੀ ਨੈਚੁਰੋਪੈਥੀ ਕਹਿੰਦੀ ਹੈ, ਕਹਿੰਦੀ ਵੀ ਜਿੰਨਾ ਟਾਈਮ ਤੁਸੀਂ ਮਿੱਟੀ ਨਾਲ ਟੱਚ ਨਹੀਂ ਹੁੰਦੇ ਤਾਂ ਤੁਸੀਂ ਆਪਦੇ ਸਰੀਰ ਨੂੰ ਤੰਦਰੁਸਤੀ ਨਹੀਂ ਰੱਖ ਸਕਦੇ।
ਹਾਂ ਹਾਂ, ਠੀਕ ਹੈ, ਸਹੀ ਗੱਲ ਹੈ।
ਮੈਂ ਐ ਨਹੀਂ ਕਹਿੰਦਾ ਵੀ ਕੋਈ ਫਲੈਟ 'ਚ ਰਹਿੰਦਾ, ਕੋਈ ਘਰ 'ਚ ਰਹਿੰਦਾ, ਮੈਂ ਗੱਲ ਕਰਦਾ ਵੀ ਜਿਹੜੇ ਸਾਡੇ ਨੈਚੁਰੋਪੈਥੀ ਵੈਦ ਨੇ ਜਾਂ ਜਿਹੜਾ ਸਾਡਾ ਪੁਰਾਣਾ ਕਲਚਰ ਹੈਗਾ ਤੰਦਰੁਸਤੀ ਦਾ, ਉਹ ਮਿੱਟੀ ਤੋਂ ਬਿਨਾਂ ਬੰਦਾ ਜਾਂ ਰੁੱਖਾਂ ਤੋਂ ਬਿਨਾਂ ਬੰਦਾ ਤੰਦਰੁਸਤ ਰਹਿ ਹੀ ਨਹੀਂ ਸਕਦਾ।
ਹੂੰ, ਹਾਂ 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 ਹਾਂ, ਬਿਲਕੁਲ ਸਹੀ ਗੱਲ ਹੈ,
ਫਲੈਟ 'ਚ ਹੁਣ ਰੁੱਖ ਲਾਊ ਕਿੱਥੇ? ਉਹ ਗਮਲੇ 'ਚ ਪੰਜ ਚਾਰ ਬੂਟੇ ਤਾਂ ਲਾ ਸਕਦਾ
ਬਿਲਕੁਲ। ਉਹ ਵੀ ਇੱਕ ਮੰਨ ਲਾ ਹਰੇ ਬਾਈ ਦੇ ਦਰਸ਼ਨ ਕਰਨ ਵਾਸਤੇ ਬੰਦਾ ਉਹ ਕਰਨ ਵਾਸਤੇ।
ਕਿ ਨਹੀਂ? ਉਹ ਬਸ। ਤੇ ਜਿਵੇਂ ਹੁਣ ਆਪਾਂ ਇੱਥੇ ਖੜੇ ਹਾਂ, ਜੇ ਆਪਾਂ ਕਹੀਏ ਵੀ ਫਲੈਟ 'ਚ ਇੰਨੇ ਰੁੱਖ ਲਾਉਣੇ ਨੇ, ਇਹ ਤਾਂ ਨਹੀਂ ਹੋ ਸਕਦਾ, ਇਹ ਤਾਂ ਖੇਤਾਂ 'ਚ ਹੀ ਹੋ ਸਕਦਾ ਜਾਂ ਪਿੰਡਾਂ 'ਚ।
ਹਾਂ, ਸਹੀ ਗੱਲ ਹੈ, ਇਹ ਤਾਂ ਖੇਤਾਂ 'ਚ ਹੀ ਹੋ ਸਕਦਾ, ਬਿਲਕੁਲ। ਵੀ ਜਾਨੀ ਇਹ ਆਪਾਂ ਕਹੀਏ ਬਾਈ ਵੀ ਸਿੰਗਰਾਂ ਦਾ ਇਹ 'ਚ ਬਹੁਤ ਰੋਲ ਪਲੇ ਹੋ ਗਿਆ ਵੀ, ਹਨਾ, ਵੀ ਅੰਨਦਾਤੇ ਨੂੰ ਜੱਟ ਕਹਾਉਣ 'ਚ, ਹਨਾ, ਤੇ ਇੱਕ ਜੱਟ ਨੂੰ ਥੋੜਾ ਹੋਸਾ ਸਾਬਤ ਕਰਤਾ, ਹਨਾ, ਫੁਕਰਾ ਸਾਬਤ ਕਰਤਾ।
ਪਿੰਡਾਂ ਦੀ ਬਹੁ ਬਹੁਤ ਵੱਡਾ ਰੋਲ ਹੈ। ਹਾਂ, ਦੇਖੋ ਜੱਟ ਨੂੰ ਬਈ ਕਦੇ ਕਦੇ ਵੀ ਕਿਸੇ ਸਿੰਗਰ ਨੇ ਕਹੀ ਵਾਲੀ ਫੋਟੋ ਜੱਟ ਦੀ ਨਹੀਂ ਲਾਈ, ਖੱਬਲ ਚੁੱਕਦੇ ਦੀ ਨਹੀਂ ਲਾਈ।
ਹਾਂ, ਬਿਲਕੁਲ ਬਿਲਕੁਲ ਬਾਈ, ਬਿਲਕੁਲ।
ਜਦੋਂ ਲਾਉਂਦੇ ਨੇ ਅਖਬਾਰਾਂ 'ਚ, ਜਾਂ ਤਾਂ ਇਕੱਲੀ ਧੂਏ ਵਾਲੀ ਖਬਰ ਲੱਗਦੀ ਹੈ ਬਦਨਾਮ ਕਰਨ ਲਈ, ਜਾਂ ਫਿਰ ਜੱਟ ਟਰੈਕਟਰ 'ਤੇ ਬੈਠਾ ਹੁੰਦਾ ਰਫਲ ਲਈ।
ਹਾਂ ਹਾਂ
ਤੁਹਾਡੇ ਪਿੰਡ 'ਚ ਸਾਡੇ ਸੱਠ ਘਰ ਨੇ, ਕੀ ਕਹਿਣਾ ਪੰਜ ਚਾਰ ਘਰਾਂ ਕੋਲੇ ਅਸਲਾ ਹੋਵੇ, ਦਸ ਘਰਾਂ ਕੋਲੇ ਹੋਊ, ਤੇ ਪੰਜਾਹ ਘਰ ਊਈਂ ਬਦਨਾਮ ਨੇ।
ਹਾਂ, ਬਿਲਕੁਲ। ਹਾਂ, ਸਹੀ ਗੱਲ ਹੈ।
ਜਿਹੜੀ ਜ਼ਿਆਦਾ ਕਮਿਊਨਿਟੀ ਹੈ ਉਹ ਬਦਨਾਮ ਹੈ, ਜਿਨ੍ਹਾਂ ਕੋਲੇ ਹੈਗੇ ਉਹਨਾਂ ਨੂੰ ਤਾਂ ਬੋਲਣ ਦੀ ਲੋੜ ਹੀ ਨਹੀਂ, ਤੇ ਉਹ ਸਰਮਾਏਦਾਰੀ ਕਰਕੇ ਹੀ ਹੈ ਸਾਰਾ ਕੁਛ।
ਹੂੰ, ਉਹਨਾਂ ਨੂੰ ਤਾਂ ਬੋਲਣ ਦੀ ਲੋੜ ਹੀ ਨਹੀਂ, ਸਹੀ ਗੱਲ ਹੈ, ਬਿਲਕੁਲ। ਅਸਲ 'ਚ ਕਿਤੇ ਨਾ ਕਿਤੇ ਨਾ ਮੰਨ ਲਾ ਵੀ ਜਿਵੇਂ ਆਪਾਂ ਕਹਿੰਦੇ ਆ ਵੀ ਕਾਰਪੋਰੇਟ ਪੰਜਾਬ ਦੀਆਂ ਜ਼ਮੀਨਾਂ ਤੇ ਕਬਜ਼ਾ ਕਰਨ ਨੂੰ ਫਿਰਦਾ, ਹਨਾ, ਤਾਂ ਉਹ ਫਿਰ ਕੋਈ ਨਾ ਕੋਈ ਰਾਹ ਲੱਭਦੇ ਆ ਵੀ ਕਿੱਧਰਲੇ ਪਾਸੇ ਉਹ ਕਰੀਏ, ਕੀ ਉਹ ਕਰੀਏ।
ਹੂੰ ਦੇਖੋ, ਮੈਂ ਕਾਰਪੋਰੇਟ ਦੇ ਐਵੇਂ ਹੱਕ 'ਚ ਵੀ ਨਹੀਂ ਵੀ ਉਹ ਸਾਡੇ ਵਿਰੋਧੀ ਨੇ, ਮੈਂ ਐਵੇਂ ਵੀ ਨਹੀਂ ਕਹਿੰਦਾ।
ਹੂੰ ਹੂੰ, ਠੀਕ ਹੈ।
ਅਸੀਂ ਕਿਉਂ ਨਹੀਂ ਸੋਚਦੇ ਕਾਰਪੋਰੇਟ ਵਾਂਗੂ?
ਹੂੰ
ਜੇ ਉਹਨਾਂ ਨੇ ਹੋਟਲ ਢਾਬੇ ਬਣਾ ਕੇ ਐਦਾਂ ਦਾ ਕੰਮ ਕਰਤਾ, ਕਿਸਾਨ ਨੇ ਤਾਂ ਢਾਬੇ ਹੀ ਨਹੀਂ ਬਣਾਉਣਾ ਕੋਈ।
ਹੂੰ, ਬਿਲਕੁਲ। ਇੱਕ ਮੈਨੂੰ ਹੋਰ ਗੱਲ ਦੱਸੋ ਸੱਚ ਤੁਸੀਂ, ਆਹ ਦੇਖ ਕੇ ਮੇਰੇ ਯਾਦ ਆ ਗਿਆ, ਜਿਵੇਂ ਕਾਰਪੋਰੇਟ ਦੀ ਬਾਈ ਇੱਧਰ ਨੂੰ ਵੀ ਲਾਇਆ ਉਹ ਮਾੜਾ ਜਿਹਾ ਕੈਮਰਾ, ਜਿਵੇਂ ਆਹ ਬਣਾਇਆ ਪਿਆ ਤੁਸੀਂ ਬਰਨਾਲਾ ਨੈਚੁਰਲ ਫਾਰਮਰ ਐਸੋਸੀਏਸ਼ਨ, ਹਨਾ, ਤੇ ਬਰਨਾਲਾ, ਇਹਦਾ ਕਿਵੇਂ ਕਿਸੇ ਨੂੰ ਕੋਈ ਫਾਇਦਾ ਵੀ ਹੈਗਾ ਜਾਂ ਕਿਵੇਂ ਵੀ ਕੋਈ ਸਰਕਾਰੀ ਸਕੀਮਾਂ ਸਕੂਮਾਂ ਖਾਣ ਵਾਸਤੇ ਜਾਂ ਕੀ ਕਿਸਾਨ ਦੇ ਹਿੱਤ 'ਚ ਵੀ ਹੈ, ਇਹਦਾ ਕੀ ਫਾਇਦਾ ਹੈ?
ਹਾਂਜੀ ਹਾਂਜੀ। ਜਿਵੇਂ ਸਾਡਾ, ਜੇ ਮੈਂ ਪਹਿਲਾਂ ਦੀ ਗੱਲ ਕਰਾਂ, ਆਪਣੇ ਕਹਿੰਦੇ ਵੀ ਸਾਡਾ ਗਵਾੜ ਹੈ, ਸ਼ਬਦ ਹੁੰਦੇ ਨੇ ਆਪਣੇ ਮਹੱਲਾ, ਮਹੱਲਾ ਤਾਂ ਹੁਣ ਸ਼ਬਦ ਆਇਆ, ਪਹਿਲਾਂ ਗਵਾੜ ਹੀ ਕਹਿੰਦੇ।
ਹਾਂ ਹਾਂ, ਹਾਂ ਹਾਂ, ਗਵਾੜ।
ਗਵਾੜ ਦਾ ਮਤਲਬ ਕੋਈ ਇੱਕ ਗੋਤ ਦੇ, ਇੱਕ ਭਾਈਚਾਰੇ ਦੇ ਪੰਜਾਹ ਘਰ ਸੀ, ਜੇ ਉੱਥੇ ਵਿਆਹ ਹੁੰਦਾ ਅਗਲਾ ਕਹਿੰਦਾ ਚਿੱਲੇ ਨਿਆਉਂਦਾ, ਉਹ ਸ਼ਬਦ ਹੀ ਖਤਮ ਨੇ ਸਾਡੇ ਤਾਂ ਹੁਣ।
ਹੂੰ, ਬਿਲਕੁਲ। ਹੂੰ, ਜਿਵੇਂ ਚੁੱਲ੍ਹੇ ਨੇ ਉਹਦਾ ਕਹਿੰਦੇ ਹੁੰਦੇ ਨੇ।
ਚਿੱਲੇ ਨਿਆਉਂਦ ਕਹਿੰਦੇ ਕੋਈ ਮਰਗਤ ਹੋ ਜਾਂਦੀ, ਘਰ ਵਾਲਿਆਂ ਨੂੰ ਐਂ ਨਹੀਂ ਪਤਾ ਸੀ ਲੱਕੜ ਕਿੱਥੋਂ ਆ ਗਈ, ਚਾਹ ਕਿੱਥੋਂ ਬਣ ਗਈ, ਦੁੱਧ ਕਿੱਥੋਂ ਆ ਗਿਆ, ਖੰਡ ਕਿੱਥੋਂ ਆ ਗਈ।
ਹਾਂ, ਹੂੰ, ਠੀਕ ਹੈ।
ਸਾਡਾ ਇੰਨਾ ਅਮੀਰ ਮਤਲਬ ਕਿ ਜਿਹੜਾ ਢਾਂਚਾ ਹੈਗਾ ਪੰਜਾਬ ਦਾ, ਅੱਜ ਸਾਡੇ ਇਹ ਢਾਂਚੇ 'ਤੇ ਵੀ ਮਾਰ ਪੈ ਰਹੀ ਹੈ।
ਹੂੰ ਹੂੰ
ਹੁਣ ਜੇ ਕੈਨੇਡਾ ਦੇ ਵਿੱਚ ਕੱਲ੍ਹ ਮੇਰੇ ਕੋਲ ਬੰਦਾ ਆਇਆ, ਉਹ ਜਾ ਕੇ ਆਇਆ, ਉਹ ਕਹਿੰਦਾ ਵੀ ਜੇ ਬੰਦੇ ਦੀ ਡੈਥ ਹੋ ਜੇ ਪੰਦਰਾਂ ਲੱਖ ਰੁਪਇਆ ਚਾਹੀਦਾ ਸੰਸਕਾਰ ਲਈ।
ਹੂੰ ਅੱਛਾ।
ਤੇ ਸਾਡੇ ਪੰਜਾਬ 'ਚ ਪਤਾ ਵੀ ਨਹੀਂ ਲੱਗਦਾ ਸੰਸਕਾਰ ਕਿਵੇਂ ਹੋ ਗਿਆ ਤੇ ਰਿਸ਼ਤੇਦਾਰਾਂ ਦੀ ਸੇਵਾ ਕਿਵੇਂ ਹੋ ਗਈ।
ਸਹੀ ਗੱਲ ਹੈ। ਬਿਲਕੁਲ।
ਵੀ ਮੇਰਾ ਕਹਿਣ ਦਾ ਮਤਲਬ ਸਾਡੇ ਅਸੀਂ ਇੰਨੀ ਵਿਰਾਸਤ, ਅਮੀਰ ਵਿਰਾਸਤ ਦੇ ਜੰਮੇ ਜਾਏ, ਮੈਂ ਕਹਿੰਦਾ ਵੀ ਜਿਹਦਾ ਪੰਜਾਬ 'ਚ ਜਨਮ ਹੋਇਆ ਉਹਦੇ ਵਰਗਾ ਤਾਂ ਕੋਈ ਬੰਦਾ ਹੀ ਨਹੀਂ ਦੁਨੀਆ ਤੇ।
ਹੂੰ। ਬਿਲਕੁਲ। ਸਹੀ ਗੱਲ ਹੈ। ਬਿਲਕੁਲ।
ਪੰਜਾਬੀ ਤੁਸੀਂ ਦੇਖੋ, ਉਹ ਕਿਹੜੀ ਕੰਟਰੀ ਹੈ ਜਿਹਨੂੰ ਟੱਚ ਨਹੀਂ ਕੀਤਾ ਇਹਨਾਂ ਨੇ, ਜਾਂ ਉੱਥੇ ਜਾ ਕੇ ਵਪਾਰ ਨਾ ਕੀਤਾ ਹੋਵੇ।
ਹਾਂ। ਬਿਲਕੁਲ।
ਜਦੋਂ ਤਾਂ ਅਸੀਂ ਆਪਣੀ ਕਮਿਊਨਿਟੀ 'ਚ ਰਹਿੰਦੇ ਹਾਂ ਉਦੋਂ ਅਸੀਂ ਬਹੁਤ ਘੱਟ ਫਲਾ ਕਰਦੇ ਹਾਂ, ਜਦੋਂ ਅਸੀਂ ਇੱਥੋਂ ਨਿਕਲ ਜਾਂਦੇ ਹਾਂ ਅਸੀਂ ਆਪਦਿਆਂ ਦੀਆਂ ਲੱਤਾਂ ਵੀ ਬਹੁਤ ਖਿੱਚਦੇ ਹਾਂ, ਤਾਂਹੀਓ ਅਸੀਂ ਸਿਰੜੀ ਵਾਲੇ ਹਾਂ।
ਬਿਲਕੁਲ। ਹਾਂ। ਸਹੀ ਗੱਲ। ਤਾਂ ਹੀ ਸਿਰੜੀ ਵਾਲੇ ਹੈਗੇ।
ਜਦੋਂ ਅਸੀਂ ਨਿਕਲਦੇ ਹਾਂ ਆਪਦੀ ਕਮਿਊਨਿਟੀ 'ਚੋਂ ਫਿਰ ਉਹ ਬੰਦਾ ਇਤਿਹਾਸ ਹੀ ਰਚ ਦਿੰਦਾ ਇੱਥੇ, ਤੇ ਜਿਹੜਾ ਉਹਦੇ ਵਿੱਚ ਫਸਿਆ ਰਹਿੰਦਾ ਉਹਨਾਂ ਟਾਈਮ ਫਿਰ ਉਹ ਜਿਵੇਂ ਆਪਾਂ ਕਹਿੰਦੇ ਹਾਂ ਵੀ ਉੱਥੇ ਹੀ ਰਹਿੰਦਾ, ਉਹ ਦਾਇਰੇ 'ਚ ਰਹਿੰਦਾ।
ਹਾਂ। ਠੀਕ ਹੈ। ਬਿਲਕੁਲ।
ਤੇ ਕਿਉਂਕਿ ਸਾਡੇ ਹਰੇਕ ਗੱਲ ਮਜ਼ਾਕ ਨਾਲ ਕੀਤੀ ਜਾਂਦੀ ਹੈ, ਹਰੇਕ ਗੱਲ ਟੌਰਚਰ ਕਰਕੇ ਕੀਤੀ ਜਾਂਦੀ ਹੈ, ਤੇ ਬੰਦਾ ਸਹਿਣਸ਼ੀਲਤਾ ਇੰਨੀ ਬਣ ਜਾਂਦੀ ਹੈ, ਉਹ ਘਾਟੇ ਵਾਧੇ ਸਭ ਕੁਝ ਵਿੱਚ ਹੀ ਚਲੇ ਜਾਂਦਾ।
ਉੱਥੇ ਰਹਿੰਦਾ, ਬਿਲਕੁਲ। ਹੂੰ। ਬਿਲਕੁਲ। ਸਹੀ ਗੱਲ ਹੈ। ਹਾਂ। ਸਹੀ ਗੱਲ ਹੈ।
ਤੇ ਜੇ ਅੱਜ ਦੁਨੀਆ ਦੇ ਸਭ ਤੋਂ ਅਮੀਰ ਬੰਦਿਆਂ 'ਚ ਨਾਂ ਰੱਖਣੇ ਹੋਣ ਤਾਂ ਵੀ ਪੰਜਾਬੀ ਨੇ, ਤੇ ਜੇ ਸਭ ਤੋਂ ਵੱਡੇ ਕੰਮ ਕੁਰਬਾਨੀਆਂ ਦੇ ਦੇਖਣੇ ਹੋਣ ਤਾਂ ਵੀ ਪੰਜਾਬੀ ਨੇ, ਜੇ ਰਾਜ ਦੀ ਕਿਤੇ ਗੱਲ ਆਉਂਦੀ ਹੈ ਤਾਂ ਵੀ ਪੰਜਾਬੀਆਂ ਨੇ।
ਤਾਂ ਵੀ ਪੰਜਾਬੀ ਨੇ, ਸਹੀ ਗੱਲ ਹੈ। ਤਾਂ ਵੀ ਪੰਜਾਬੀ ਨੇ, ਸਹੀ ਗੱਲ ਹੈ। ਤਾਂ ਵੀ ਸਹੀ ਗੱਲ ਹੈ।
ਇੱਕੀ ਪੰਜਾਬੀਆਂ ਨੇ ਜਿਹੜੀ ਸਾਰਾਗੜ੍ਹੀ ਦੀ ਲੜਾਈ ਸੀ ਆਪਾਂ ਪੜ੍ਹਦੇ ਰਹੇ ਹਾਂ, ਦਸ ਹਜ਼ਾਰ ਸੈਨਿਕਾਂ ਨੂੰ, ਫਿਲਮ ਵੀ ਬਣੀ ਹੋਈ ਹੈ, ਦਸ ਹਜ਼ਾਰ ਸੈਨਿਕਾਂ ਨੂੰ ਹਰਾ ਦੇਣਾ।
ਹਾਂ ਹਾਂ ਹਾਂ, ਫਿਲਮ ਫਿਲਮ ਵੀ ਬਣੀ ਆ ਜਿਹੜੀ ਸਾਰਾ ਹਾਂ। ਬਿਲਕੁਲ।
ਉਹ ਜਿਵੇਂ ਹੁਣ ਕਰਤਾਰ ਸਿੰਘ ਸਰਾਭੇ ਦੀ ਲਾ ਲਓ, ਸਤਾਰਾਂ ਕੁ ਦੀ ਸਾਲ ਸਤਾਰਾਂ ਸਾਲ ਦੀ ਉਮਰ 'ਚ ਇੰਗਲੈਂਡ ਦੀ ਲੌਬੀ ਨੂੰ ਸਮਝ ਲੈਣਾ।
ਹੂੰ। ਸਹੀ ਗੱਲ ਹੈ।
ਭਗਤ ਸਿੰਘ ਕਿੱਡੀ ਕੁ ਉਮਰ 'ਚ ਸੀ।
ਬਿਲਕੁਲ।
ਮਤਲਬ ਜੇ ਆਪਾਂ ਗੱਲ ਕਰਦੇ ਹਾਂ ਪੰਜਾਬੀਆਂ ਦੇ ਬਲੱਡ ਦੀ, ਤਾਂ ਜਿੰਨੇ ਕਿ ਇਹ ਦਿਖਦੇ ਨੇ ਉਦੋਂ ਦਸ ਗੁਣਾ ਪੰਜਾਹ ਗੁਣਾ ਅੱਗੇ ਵੀ ਵੱਧ ਸਕਦੇ ਨੇ, ਪਰ ਅਸੀਂ ਮਾਰ ਉੱਥੇ ਖਾ ਜਾਂਦੇ ਹਾਂ।
ਹੂੰ। ਬਿਲਕੁਲ।
ਸਾਡੇ 'ਚ ਫੁਕਰਪਣਾ ਜਿਹੜੇ ਹੈਗੇ ਉਹ ਚੀਜ਼ਾਂ ਸਾਨੂੰ ਖਾ ਵੀ ਜਾਂਦੀਆਂ ਨੇ।
ਉਹ ਚੀਜ਼ਾਂ ਖਾ ਜਾਂਦੀਆਂ ਨੇ, ਹਾਂ।
ਜੇ ਅਸੀਂ ਉਹ ਸ਼ਬਦਾਂ 'ਚੋਂ ਨਿਕਲ ਜਾਈਏ ਤਾਂ ਮੈਨੂੰ ਲੱਗਦਾ ਸਾਡੀ ਕਮਿਊਨਿਟੀ ਵਰਗੀ ਕੋਈ ਕਮਿਊਨਿਟੀ ਹੋਈ ਨਹੀਂ।
ਬਿਲਕੁਲ। ਸਹੀ ਗੱਲ ਹੈ।
ਪਰ ਇਹ ਚੀਜ਼ਾਂ ਕਿਵੇਂ ਨਿਕਲਣਗੀਆਂ, ਦੇਖੋ ਮੇਰੀ ਉਮਰ ਛੋਟੀ ਹੈ, ਇਹ ਆਪਾਂ ਨੂੰ ਹੌਲੀ ਹੌਲੀ ਜਿਵੇਂ ਜਿਵੇਂ ਆਪਾਂ ਅੱਗੇ ਜਾਵਾਂਗੇ ਪਤਾ ਲੱਗੂਗਾ।
ਹਾਂ ਹਾਂ। ਬਿਲਕੁਲ ਬਿਲਕੁਲ ਬਿਲਕੁਲ।
ਰਿਸ਼ਤਿਆਂ 'ਚ ਜਿਵੇਂ ਆਪਾਂ ਗੁਜ਼ਰਦੇ ਹਾਂ ਉੱਥੇ ਥੋੜ੍ਹੀਆਂ ਜਿਹੀਆਂ ਸਾਡੇ 'ਚ ਕਿਤੇ ਕਿਤੇ ਜਿਵੇਂ ਊਣਤਾਈਆਂ ਕਹਿ ਦਿੰਦੇ ਹਾਂ ਜਾਂ ਕਮੀਆਂ ਕਹਿ ਦਿੰਦੇ ਹਾਂ, ਉਹ ਵੀ ਨੇ, ਪਰ ਉਹਨਾਂ ਨੂੰ ਵੀ ਆਪਾਂ ਕਿਤੇ ਹੌਲੀ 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 ਜਾ ਕੇ, ਜਿਹੜੀ ਆਪਾਂ ਇਹਦੀ ਸੁਸਾਇਟੀ ਦੀ ਗੱਲ ਕੀਤੀ ਸੀ, ਇਹ ਉਹ ਭਾਈਚਾਰਕ ਸਾਂਝ ਵਾਲਾ ਕਨਸੈਪਟ ਹੀ ਹੈ।
ਹੂੰ। ਠੀਕ ਹੈ। ਹਾਂਜੀ। ਠੀਕ ਹੈ, ਵੀ ਜਿਵੇਂ ਪੁਰਾਣਾ ਹੁੰਦਾ ਸੀ ਪਹਿਲਾਂ।
ਅੱਜ ਹਾਂ ਉਵੇਂ ਆਪਾਂ ਭਰਾ ਨਾਲ ਭਰਾ ਬੈਠ ਕੇ ਡਿਸਕਸ਼ਨ ਬਹੁਤ ਘੱਟ ਹੁੰਦੀ ਹੈ, ਕਿਉਂਕਿ ਵੱਖੋ ਵੱਖਰੇ ਸਿਸਟਮ ਹੋ ਗਏ।
ਹਾਂ।
ਹੁਣ ਅਸੀਂ ਸੋਚਿਆ ਵੀ ਜਿੰਨੇ ਕੁ ਸਮਝਦਾਰ ਬੰਦੇ ਮਿਲ ਜਾਣ, ਪੰਜ ਮਿਲ ਜਾਣ, ਦਸ ਮਿਲ ਜਾਣ, ਆਪਣੇ ਕੋਲੇ ਪੱਚੀ ਕੁ ਮਿਲ ਗਏ।
ਬਿਲਕੁਲ। ਹੂੰ। ਠੀਕ ਹੈ।
ਉਹ ਪੱਚੀ ਬੰਦਿਆਂ ਨੇ ਸਾਨੂੰ ਮੰਡੀ ਦਾ ਸਿਸਟਮ, ਕਿਸਾਨ ਹੱਟ ਦਾ ਸਿਸਟਮ, ਆਪਣੇ ਫਾਰਮਾਂ ਦਾ ਸਿਸਟਮ, ਫਾਰਮ ਆਪੋ ਆਪਣੇ ਮੈਨੇਜ ਕਰਨੇ ਨੇ।
ਠੀਕ ਹੈ। ਠੀਕ ਹੈ।
ਹੁਣ ਇਹਦੇ 'ਚ ਜਿਵੇਂ ਆਪਣੀ ਟ੍ਰੇਨਿੰਗ ਹੈ ਮੰਗਲਵਾਰ ਦੀ, ਆਪਾਂ ਬੀਜਾਂ 'ਤੇ ਗੱਲ ਕਰਨੀ ਹੈ, ਨਰਸਰੀਆਂ 'ਤੇ ਗੱਲ ਕਰਨੀ ਹੈ, ਆਤਮ ਨਿਰਭਰਤਾ 'ਤੇ ਗੱਲ ਕਰਨੀ ਹੈ।
ਠੀਕ ਹੈ। ਠੀਕ ਹੈ। ਠੀਕ ਹੈ।
ਵੀ ਆਪਾਂ ਹੌਲੀ ਹੌਲੀ ਇਹੋ ਜਿਹੀਆਂ ਗੱਲਾਂ ਕਰਕੇ, ਜਿਵੇਂ ਯੂਨੀਵਰਸਿਟੀਆਂ ਆਪਾਂ ਨੂੰ ਬਹੁਤ ਸਾਥ ਦੇ ਰਹੀਆਂ ਨੇ ਇਹ ਚੀਜ਼ਾਂ 'ਚ, ਕਿਉਂਕਿ ਕਿੱਥੇ ਯੂਨੀਵਰਸਿਟੀ ਨੇ ਇੱਕ ਸਾਇੰਟਿਸਟ ਨਾਲ ਗੱਲ, ਆਪਣੇ ਇੱਕ ਕਿਸਾਨ ਨਾਲ ਗੱਲ ਕਰਨੀ।
ਹਾਂ।
ਹੁਣ ਕੱਲ੍ਹ ਨੂੰ ਕ੍ਰਿਸ਼ੀ ਵਿਗਿਆਨ ਕੇਂਦਰ ਤੋਂ ਟ੍ਰੇਨਿੰਗ ਸ਼ੁਰੂ ਹੈ, ਜਿਹੜਾ ਮੰਗਲਵਾਰ ਦਾ ਦਿਨ ਹੈ, ਆਪਣੇ ਟ੍ਰੇਨਿੰਗ ਰੱਖੀ ਸੀ ਉਹਨਾਂ ਨੇ, ਆਪਣੇ ਫਾਰਮ 'ਤੇ ਟ੍ਰੇਨਿੰਗ ਰੱਖਤੀ।
ਬਿਲਕੁਲ। ਠੀਕ ਹੈ। ਠੀਕ ਹੈ।
ਕ੍ਰਿਸ਼ੀ ਵਿਗਿਆਨ ਕੇਂਦਰ ਆਪਾਂ ਸਿੱਖਣ ਜਾਂਦੇ ਸੀ, ਹੁਣ ਉਹ ਸਾਰੇ ਸਟੂਡੈਂਟ ਤੇ ਸਾਇੰਸਦਾਨ ਆਪਾਂ ਨੂੰ ਇੱਥੇ ਆ ਕੇ ਸਿਖਾ ਜਾਣਗੇ।
ਹਾਂ। ਠੀਕ ਹੈ। ਉਰੇ ਆ ਕੇ ਦੱਸਣਗੇ, ਕਿੱਡੀ ਵੱਡੀ ਗੱਲ ਆ ਦੇਖੋ।
ਤੁਸੀਂ ਦੇਖੋ ਸੁਸਾਇਟੀ ਦੀ ਕਿੱਡੀ ਵੱਡੀ ਗੱਲ ਹੈ।
ਹਾਂ, ਬਿਲਕੁਲ।
ਮਤਲਬ ਜਦੋਂ ਆਪਾਂ ਇੱਕੇ ਨਾਲ ਚੱਲਦੇ
ਵੀ ਉਹ ਸਾਰਾ ਕੁਝ ਇਹਦੇ ਕਰਕੇ ਪੋਸੀਬਲ ਹੋਇਆ ਵੀ ਜੇ ਆਹ ਬਣਿਆ ਹੋਇਆ, ਸੁਸਾਇਟੀ ਬਣੀ ਵੀ ਹੈ, ਤਾਂ ਹੀ ਉਹ ਇੱਥੇ ਆ ਰਹੇ ਨੇ, ਵੀ ਨਾ ਇੱਥੇ ਜਿਹੜੇ ਤੁਹਾਡੇ ਨਾਲ ਕਿਸਾਨ ਜੁੜੇ ਵੇ ਆ ਉਹ ਹੋਣਗੇ।
ਹਾਂ, ਆਪਾਂ ਖੇਤੀ ਦੇ ਵਿੱਚ ਇੱਕ ਸ਼ਬਦ ਹੈਗਾ ਬਲਦਾਂ ਨਾਲ ਜੁੜਿਆ ਹੋਇਆ, ਵੀ ਬਲਦ ਜਿਵੇਂ ਆਪਾਂ ਕਹਿੰਦੇ ਵੀ ਲਾਣੇ ਦਾ ਤੇ ਘਰਾਣੇ ਦਾ, ਉਹ ਬਲਦ ਨਾਲ ਹੀ ਜੁੜਦਾ ਨਾ।
ਹਾਂ। ਹਾਂ, ਬਿਲਕੁਲ।
ਜਿਹੜੇ ਬਲਦ ਨੇ ਕੰਮ ਚੰਗਾ ਕੀਤਾ ਹੁੰਦਾ, ਉਵੇਂ ਹੀ ਲਾਣੇ ਦਾ ਕੰਮ ਹੁੰਦਾ।
ਹੂੰ ਹੂੰ ਬਿਲਕੁਲ।
ਜਿਹੜਾ ਲਾਣਾ ਵੱਡਾ ਹੁੰਦਾ, ਇਹ ਕੋਈ ਮਰਗਤ ਹੋ ਗਈ, ਇੱਕ ਬੰਦਾ ਉਹਨਾਂ ਦੇ ਹੈ, ਇੱਕ ਪਾਸੇ ਵਿਆਹ ਆ ਗਿਆ, ਇੱਕ ਉੱਥੇ ਵੀ ਹੈ।
ਹਾਂ, ਉੱਥੇ ਵੀ ਆ, ਹਾਂ।
ਹੁਣ ਜਿਹੜੇ ਬੰਦੇ ਸਾਰੇ ਜਗ੍ਹਾ ਹਾਜ਼ਰ ਹੋਣਗੇ ਤੇ ਆਉਣ ਵਾਲੇ ਟਾਈਮ 'ਚ ਆਪੇ ਆਪਣੇ ਆਪ ਉੱਪਰ ਆ ਜਾਂਦੇ ਨੇ।
ਹੂੰ, ਆਪੇ ਉੱਪਰ ਆਉਣਗੇ, ਸਹੀ ਗੱਲ ਆ।
ਜਦੋਂ ਬੰਦਾ ਇਕੱਲਾ ਇਕੱਲਾ ਹੋ ਗਿਆ, ਭੋਗ ਤੇ ਜਾਊ, ਖੁਸ਼ੀ 'ਚ ਜਾਊ, ਖੇਤ ਜਾਊ, ਉਹ ਟੁੱਟ ਜਾਂਦਾ ਸਿਸਟਮ।
ਬਿਲਕੁਲ, ਸਹੀ ਗੱਲ ਆ, ਬਿਲਕੁਲ।
ਉਵੇਂ ਹੀ ਆਪਣੀ ਸੁਸਾਇਟੀ ਹੈ, ਕੋਈ ਇਹ 'ਚ ਮਾਰਕੀਟਿੰਗ ਦਾ ਕੰਮ ਕਰ ਰਿਹਾ ਹੈ, ਕੋਈ ਇਹਦੇ 'ਚ ਖੇਤ ਦਾ ਕੰਮ ਕਰ ਰਿਹਾ, ਕੋਈ ਨਰਸਰੀਆਂ ਦਾ, ਕੋਈ ਬੀਜਾਂ ਦਾ, ਕੋਈ ਦੁੱਧ ਦਾ ਕਰੀ ਜਾਂਦਾ।
ਹੂੰ, ਬਿਲਕੁਲ। ਹੂੰ
ਉਹ ਜਦੋਂ ਜਾ ਕੇ ਆਪਾਂ ਇਹਨੂੰ ਸਾਰੇ ਨੂੰ ਨਿਚੋੜ ਕੱਢਦੇ ਹਾਂ, ਆਉਣ ਵਾਲੇ ਟਾਈਮ 'ਚ ਇਹ ਵੀ ਇੱਕ ਕਾਰਪੋਰੇਟ ਸੈਕਟਰ ਬਣ ਸਕਦਾ।
ਹੂੰ, ਸਹੀ ਗੱਲ ਆ। ਜਾਂ ਮੰਨ ਲਓ ਜਿਵੇਂ ਤੁਸੀਂ ਕਿਸਾਨ, ਜਿਵੇਂ ਕਿਸਾਨ ਹੱਟ ਲਾਉਣੇ ਵੀ ਸਾਰੇ ਬੰਦੇ ਆਪਦੇ ਆਪਦੇ ਪ੍ਰੋਡਕਟ ਲੈ ਕੇ ਜਾਂਦੇ ਹੈਗੇ, ਤਾਂ ਉੱਥੇ ਇੱਕ ਬਾਜ਼ਾਰ ਬਣ ਜਾਂਦਾ ਹਨਾ।
ਮਤਲਬ ਮੈਂ ਉਹ ਪਰ ਹੁਣ ਦੇਖੋ ਤੁਸੀਂ, ਕਾਰਪੋਰੇਟ ਕਾਰਪੋਰੇਟ ਸੈਕਟਰ ਮਾੜਾ ਨਹੀਂ, ਜਦੋਂ ਮਿੱਟੀ ਖਰਾਬ ਕਰਦਾ, ਪਾਣੀ ਖਰਾਬ ਕਰਦਾ, ਸਾਨੂੰ ਉਦੋਂ ਮਾੜਾ ਲੱਗਦਾ।
ਹੂੰ ਹੂੰ, ਬਿਲਕੁਲ।
ਸਰਮਾਏਦਾਰੀ ਥੋੜ੍ਹੀ ਮਾੜੀ ਹੈ। ਕੱਲ੍ਹ ਨੂੰ ਦੇਸ਼ 'ਤੇ ਕੋਈ ਆਫਤ ਆ ਗਿਆ, ਜਨਤਾ 'ਤੇ ਆ ਗਿਆ, ਤਾਂ ਸਰਮਾਏਦਾਰੀ ਬਚਾਉਣਗੇ। ਜੇ ਅੱਜ ਸਰਕਾਰਾਂ ਬਣ ਰਹੀਆਂ ਨੇ ਤਾਂ ਸਰਮਾਏਦਾਰੀ ਕਰਕੇ ਹੀ ਬਣਦੀਆਂ ਨੇ।
ਹੂੰ, ਬਿਲਕੁਲ।
ਪਰ ਜਦੋਂ ਆਪਾਂ ਤਕੜੇ ਹੋਵਾਂਗੇ, ਆਪਾਂ ਪਹਿਲਾਂ ਸਮਾਜ ਬਾਰੇ ਸੋਚਾਂਗੇ ਵੀ ਮੇਰੇ ਪਿੰਡ ਦੇ ਵਿੱਚ ਕੀ ਦਿੱਕਤ ਹੈ, ਅਸੀਂ ਉਹ ਪੈਸਾ ਉੱਥੇ ਵੀ ਲਾ ਸਕਦੇ ਹਾਂ।
ਹੂੰ ਹੂੰ, ਬਿਲਕੁਲ। ਜਿਵੇਂ ਲਾਈਏ ਵੀ ਜਿਹੜੇ ਬੰਦੇ ਦੀ ਸੋਚ ਚੰਗੀ ਆ, ਜਿਵੇਂ ਰਤਨ ਟਾਟਾ ਵਰਗੇ ਨੇ, ਦੇਖ ਲੈ ਕਿੰਨਾ ਕਿੰਨਾ ਡੋਨੇਸ਼ਨ।
ਹਾਂ, ਕਿੰਨੇ ਚੰਗੇ ਕੰਮ ਕੀਤੇ, ਆਪਾਂ ਉਹਨਾਂ ਨੂੰ ਕਿਵੇਂ ਮਾੜਾ ਕਹਿ ਦਾਂਗੇ?
ਹਾਂ, ਸਹੀ ਗੱਲ ਹੈ।
ਮਤਲਬ ਚੰਗਾ ਇਨਸਾਨ ਹੋਣਾ ਚਾਹੀਦਾ, ਕੰਮ ਉਹ ਕੋਈ ਵੀ ਕਰਦਾ।
ਬਿਲਕੁਲ।
ਜਿਵੇਂ ਹੁਣ ਆਪਾਂ ਕਈ ਫਿਲਮਾਂ ਦੇਖਦੇ ਹਾਂ, ਰੁਪਿੰਦਰ ਗਾਂਧੀ ਇਹਦੀਆਂ ਆਪਣੀਆਂ ਦੇਵ ਖਰੋੜ ਦੀਆਂ, ਉਹ ਗਾਂਧੀ 'ਚ ਰੋਲ ਤਾਂ ਉਹਦਾ ਉਹੀ ਦਿਖਾਇਆ ਵੀ ਜਿਹੜੇ ਕੰਮ ਕਈ ਵਾਰੀ ਸਰਕਾਰਾਂ ਤੋਂ ਨਹੀਂ ਹੋਏ, ਉਹ ਫਿਲਮ ਦੇ ਰੋਲ ਤਾਂ ਸੀਨ ਤਾਂ ਉਹੀ ਨੇ ਨਾ, ਵੀ ਇੱਕ 'ਚ ਬੰਦਾ ਬਲੈਕ ਹੀ ਆ ਬਣ ਕੇ, ਪਰ ਉਹ ਜਿਹੜਾ ਸਰਮਾਇਆ ਉਹ ਗਰੀਬ ਪਰਿਵਾਰਾਂ ਦੀ ਕੁੜੀਆਂ ਦੇ ਵਿਆਹ ਕਰ ਦਿੰਦਾ।
ਹਾਂ। ਹੂੰ ਹੂੰ, ਹਾਂ ਹਾਂ ਹਾਂ, ਬਿਲਕੁਲ। ਹਾਂ, ਬਿਲਕੁਲ।
ਉੱਥੇ ਫਿਰ ਉਹ ਚੋਰ ਵੀ ਨਾ ਮੰਨੋ ਉਹਨੂੰ।
ਹਾਂ,
ਇੱਕ ਤਾਂ ਚੋਰ ਉਹ ਹੁੰਦਾ ਨਾ ਵੀ ਆਪਦਾ ਘਰ ਭਰ ਲਿਆ, ਜੇ ਉਹ ਚੋਰੀ ਕਰਕੇ ਗਰੀਬਾਂ ਨੂੰ ਉੱਪਰ ਚੱਕ ਦਿੰਦਾ, ਫਿਰ ਤਾਂ ਮੈਨੂੰ ਲੱਗਦਾ ਸਮਾਜ ਲਈ ਕੁਛ ਕਰਕੇ ਜਾਂਦਾ ਬੰਦਾ, ਮੈਨੂੰ ਲੱਗਦਾ ਵੀ ਉਹ ਸਹੀ ਹੈ, ਸਹੀ ਹੈ।
ਬਿਲਕੁਲ ਬਿਲਕੁਲ। ਸਹੀ ਗੱਲ ਆ, ਬਿਲਕੁਲ। ਵੀ ਉਹ ਸਹੀ ਆ, ਹਾਂ।
ਬਾਕੀ ਮੈਂ ਗਲਤ ਵੀ ਹੋ ਸਕਦਾ ਕਿਉਂਕਿ ਮੈਂ ਕਿਹੜਾ ਇੰਨਾ ਵੱਡਾ।
ਨਾ ਨਾ, ਬਿਲਕੁਲ।
ਹੂੰ
ਬਾਕੀ ਹਰੇਕ ਬੰਦੇ ਦਾ ਸੋਚਣ ਦਾ ਤਰੀਕਾ ਆਪਦਾ ਆਪਦਾ ਹੁੰਦਾ ਹਨਾ।
ਹਾਂ, ਆਪਣਾ ਆਪਣਾ
ਬਿਲਕੁਲ। ਤੇ ਜਿਹੜੀ ਆਪਾਂ ਗੱਲ ਬਾਈ ਤੋਂ ਪੁੱਛੀ ਸੀਗੀ ਵੀ ਅੰਨਦਾਤੇ ਤੋਂ ਜੱਟ ਤੱਕ ਕਿਵੇਂ ਆਇਆ, ਉਹ ਗੱਲ ਸਮਝ ਲੱਗ ਗਈ ਵੀ ਉਹ ਕਿਵੇਂ ਹੋਇਆ। ਬਾਕੀ ਤੁਸੀਂ ਵੀ ਦੱਸਿਓ ਵੀਡੀਓ ਤੁਹਾਨੂੰ ਕਿਵੇਂ ਲੱਗੀ, ਤੇ ਕੋਈ ਤੁਸੀਂ ਆਪਦੇ ਵਿਚਾਰ ਵੀ ਦਿਓ ਹਨਾ। ਤੇ ਨਾਲ ਹੀ ਜਿਹੜੇ ਹੋਰ ਕੋਈ ਕਿਸਾਨ ਆ, ਜਿਵੇਂ ਬਾਈ ਨੇ ਬਹੁਤ ਸੋਹਣੀ ਗੱਲ ਕਹੀ ਆ ਵੀ ਸੁਸਾਇਟੀ ਬਣੀਆਂ ਹਨਾ, ਵੀ ਇਹਦਾ ਆਹ ਕੰਮ ਆਗਾ, ਹੋਰ ਕਿਸੇ ਕਿਸਾਨਾਂ ਨੇ ਸੁਸਾਇਟੀਆਂ ਬਣਾਉਣੀਆਂ ਨੇ ਜਾਂ ਬਾਈ ਹੋਰਾਂ ਨਾਲ ਜੁੜਨਾ ਗਾ, ਮੈਂ ਵੀ ਇਹਨਾਂ ਨਾਲ ਇਹ ਸੁਸਾਇਟੀ ਦੇ ਵਿੱਚ ਜੁੜਿਆ ਹੋਇਆ ਗਾ, ਕਿਉਂ ਮੈਨੂੰ ਵੀ ਐਂ ਹੁੰਦਾ ਵੀ ਅਸੀਂ ਵੀ ਯਾਰ ਕੁਛ ਸਿੱਖੀਏ, ਆਪਾਂ ਵੀ ਅੱਜ ਖੇਤ ਜਿਹੜਾ ਕੁਛ ਕਰ ਰਹੇ ਆਂਗੇ, ਇਹ ਬਾਈ ਦੇ ਚੇਲੇ ਆਂਗੇ ਮੰਨ ਲਓ।
ਮੈਂਬਰੀ। ਹੂੰ
ਉਹਦਨੇ ਮੈਨੂੰ ਬਾਈ ਹਾਂ ਸਪੋਕਸਮੈਨ ਵਾਲੇ ਬਾਈ ਦਾ ਫੋਨ ਆਇਆ ਮੇਰੇ ਕੋਲੇ, ਜਦੋਂ ਉਹ ਆ ਕੇ ਨਹੀਂ ਤੁਹਾਡੇ ਕੋਲੇ ਹਨਾ, ਤੇ ਮੈਂ ਆਖਿਆ ਮੈਂ ਕਿਹਾ ਵੀ ਤੁਸੀਂ ਅੰਮ੍ਰਿਤ ਕੋਲੇ ਵਗ ਜਿਓ, ਤੇ ਕਹਿੰਦਾ ਹਾਂ।
ਨਹੀਂ ਨਹੀਂ, ਛੇਲੇ ਦਾ ਰਲ ਮਿਲ ਕੇ ਹੀ ਚੱਲਦਾ ਕੰਮ ਤਾਂ। ਹਾਂ ਇਸ ਹਾਂ,
ਉਹਨੂੰ ਜਦੋਂ ਮੈਂ ਦੱਸਿਆ, ਮੈਂ ਕਿਹਾ ਭਰਾਵਾ ਅਸੀਂ ਸਾਰੇ ਬੂਟੇ ਅੰਮ੍ਰਿਤ ਦੇ ਹੀ ਲਾਏ ਵੇ ਆਂਗੇ, ਮੈਂ ਕਿਹਾ ਮੈਂ ਉਦੋਂ ਧਨੀਆ ਲਾਇਆ ਸੀਗਾ, ਧਨੀਆ ਲਾਉਣ ਤੋਂ ਬਾਅਦ ਅਸੀਂ ਮੈਂ ਤੇ ਈਸਰ ਤੇਰੇ ਕੋਲੇ ਆ ਗਏ, ਤੇ ਆਂਦੀ ਬਹਾਨੀ ਗੱਲਾਂ ਚੱਲ ਪਈਆਂ। ਬਾਈ ਕਹਿੰਦਾ ਥੋੜ੍ਹਾ ਜਿਹਾ ਔਰਗੈਨਿਕ ਵਾਲੇ ਪਾਸੇ ਆਓ, ਉਹ ਕਰੋ, ਉਹਦੇ ਵਾਸਤੇ ਤੁਸੀਂ ਐਂ ਲਾ ਲਓ ਵੀ ਅੱਜ ਆਪਦਾ ਵੀ ਸੋ- ਉਦੋਂ ਸੋਚੀ ਵੀ ਹਾਂ ਯਾਰ ਠੀਕ ਆ, ਬੰਦੇ ਦੇ ਖਾਨੇ 'ਚ ਬਾਈ ਇਹ ਇਹ- ਹਾਂ ਅੱਜ ਫਾਰਮ ਹਾਊਸ ਬਣ ਗਿਆ, ਬਾਗ ਲੱਗ ਗਿਆ।
ਅੱਜ ਫਾਰਮ ਹਾਊਸ ਬਣ ਗਿਆ। ਹੂੰ
ਹੁਣ ਤੂੰ ਐਂ ਲਾ ਲਾ ਬਾਈ, ਮੈਂ ਦਿਨ 'ਚ ਇੱਕ ਟਾਈਮ ਰੋਟੀ ਖਾਂਦਾ ਸ਼ਾਮ ਨੂੰ ਇਕੱਲਾ, ਉਹ ਵੀ ਐਂ ਵੀ ਚੱਲ ਆਪਾਂ ਪੈਗ ਪੁੱਗ ਲੱਗਿਆ ਹੁੰਦਾ ਹਨਾ, ਪੈਗ ਲੱਗੇ ਜੱਥ ਨੇ ਫਿਰ ਬੰਦਾ ਰੋਟੀ ਭਾਲਦਾ ਵੱਧ।
ਹੂੰ
ਸਵੇਰੇ ਮੰਨ ਲਾ ਵੀ ਕੰਮ ਸਾਰਾ ਮੈਂ ਉੱਥੇ ਕਰਦਾ, ਧਾਰ ਮੈਂ ਆਪ ਕੱਢਦਾ, ਗੋਹਾ ਗੂਹਾ ਮੈਂ ਚੱਕਦਾ, ਜਾਂ ਦਿਨੇ ਮੇਰੇ ਘਰ ਵਾਲੀ ਹੈ, ਜਿਵੇਂ ਮੈਂ ਦਿਨੇ ਵੀਡੀਓ ਬਣਾਉਣ ਆ ਗਿਆ ਤਾਂ ਮੇਰੀ ਲਾਣੇਦਾਰਨੀ ਆ ਕੇ ਉੱਥੇ ਸੰਨੀ ਕਰਦੀ ਹੈ, ਗੋਹਾ ਚੱਕ ਦਿੰਦੀ ਹੈਗੀ। ਜੇ ਕਈ ਵਾਰ ਜਵਾਕਾਂ ਕਰਕੇ ਨਹੀਂ ਆਇਆ ਜਾਂਦਾ ਤਾਂ ਸਾਡਾ ਬਣਾਇਆ ਹੋਇਆ ਵੀ ਸ਼ਾਮ ਨੂੰ ਉਹ ਕਰ ਦਿੰਦੇ ਹੈਗੇ।
ਮੈਂ ਇੱਕ ਗੱਲ ਇੱਥੇ ਹੋਰ ਜੋੜਦਾ ਸੁਖੀ।
ਤੇ ਬਾਗ ਬਈ ਮੈਂ ਤੁਹਾਨੂੰ ਉਹੀ ਗੱਲ ਤਾਂ ਪੂਰੀ ਗੱਲ ਕਰਨ ਮੈਨੂੰ, ਪਹਿਲਾਂ ਤਾਂ ਗਰਮੀਆਂ 'ਚ ਉੱਥੋਂ ਖਾਧਾ ਫਾਲਸਾ ਫਰੂਟ ਹਨਾ, ਤੇ ਉਦੋਂ ਬਾਅਦ 'ਚ ਹੁਣ ਬਈ ਅਮਰੂਦ ਚੱਲੀ ਜਾਂਦੇ ਨੇ ਇੰਨੇ, ਫਿਰ ਮੂਹਰੇ ਕਿੰਨੂ ਸੰਤਰੇ ਜਿਹੇ ਆ ਜਾਣਗੇ ਹਨਾ।
ਹੂੰ
ਮੈਂ ਕਹਿੰਦਾ ਵੀ ਯਾਰ ਹਰੇਕ ਚੀਜ਼ ਤੜਕੀ ਮਾਰ ਚਾਰ ਸਾਂਝਰਾਂ ਦੇ ਪੱਤੇ। ਤੇ ਹੁਣ ਤੁਸੀਂ ਦੱਸੋ ਬਈ।
ਇੱਕ ਨਾ ਜਿਹੜੀ ਤੁਸੀਂ ਕਿੰਨੀ ਸੋਹਣੀ ਗੱਲ ਕਹੀ ਵੀ ਮੰਨ ਲਓ ਮੇਰੀ ਤਾਂ ਭਾਬੀ ਲੱਗੀ ਜਦੋਂ ਆਪਾਂ ਭਰਾਂਗੇ, ਵੀ ਜੇ ਭਾਬੀ ਤੇਰੇ ਨਾਲ ਇੰਨਾ ਸਾਥ ਦਿੰਦੀ ਹੈ ਤਾਂ ਤੂੰ ਕਿਸਮਤ ਵਾਲਾ ਹੀ ਹੈ।
ਹੂੰ ਸਹੀ ਗੱਲ ਆ ਬਾਈ, ਬਿਲਕੁਲ।
ਕਿਉਂਕਿ ਜਿਹੜੇ ਅੱਜ ਕੱਲ੍ਹ ਕੁੜੀਆਂ ਨੂੰ ਅਸੀਂ ਸੰਸਕਾਰ ਦੇ ਰਹੇ ਹਾਂ ਵੀ ਤੁਸੀਂ ਗੋਹਾ ਨਹੀਂ ਚੱਕਣਾ, ਦੇਖੋ ਇਹ ਸਾਡੇ ਤੇ ਕਿਤੇ ਨਾ ਕਿਤੇ ਡੱਕ ਹੈ।
ਹਾਂ, ਡੱਕ ਹੈ ਬਿਲਕੁਲ ਬਿਲਕੁਲ।
ਇੱਧਰ ਸਿੱਧਾ ਨਹੀਂ, ਪੁੱਠੇ ਪਾਸੇ ਦੀ ਜਿਵੇਂ ਬਾਂਹ ਹੀ ਫੜਨੀ ਹੈ ਨਾ, ਮਰੋੜਨੀ ਹੈ ਇਹਨੂੰ ਪੁੱਠੇ ਪਾਸੇ ਦੀ ਮਰੋੜ ਲਓ।
ਹਾਂ, ਮਰੋੜਨੀ ਆ ਪੁੱਠੇ ਜਿਹੇ ਪਾਸੇ।
ਜਦੋਂ ਸਾਡੀ ਚਾਹੇ ਮੇਰੀ ਮੈਂ ਮੰਨ ਲਓ ਮੇਰੇ ਭੂਆ ਵੀ ਨੇ, ਭੈਣ ਵੀ ਹੈ ਤੇ ਬੇਟੀ ਵੀ ਹੈ ਹੁਣ ਅੱਗੇ, ਜਦੋਂ ਮੈਂ ਉਹਨਾਂ ਨੂੰ ਸਿਖਾਈ ਇਹ ਦਿੱਤਾ ਵੀ ਤੁਸੀਂ ਗੋਹਾ ਨਹੀਂ ਚੱਕਣਾ ਤੇ ਦੁੱਧ ਕਿੱਥੋਂ ਪੀਵਾਂਗੇ ਅਸੀਂ?
ਹਾਂ, ਸਹੀ ਗੱਲ ਹੈ, ਸਹੀ ਗੱਲ ਹੈ। ਹੁਣ ਤੁਹਾਨੂੰ ਇਹੀ ਗੱਲ ਦੱਸਦਾ, ਮੇਰੇ ਕੋਲ ਇੱਕ ਦਿਨ ਕੋਈ ਆਏ ਵੇ ਬੰਦੇ ਤੇ ਮੈਂ ਖੇਤ ਬੈਠਾ ਉਹਨਾਂ ਨਾਲ ਗੱਲ ਕਰੀ ਜਾਵਾਂ, ਮੇਰੇ ਜਵਾਕ ਨੇ ਕੀ ਗੱਲ ਨੋਟ ਕੀਤੀ, ਮੰਨ ਲਾ ਵੀ ਗਾਈ ਨੇ ਗੋਹਾ ਕਰਤਾ ਹਨਾ, ਤੇ ਉਹ ਭਾਈ ਚੱਕ ਕੇ ਹੱਥ ਨਾਲ ਪਾਈ ਜਾਵੇ।
ਹੂੰ ਹੂੰ
ਉਹ ਬੰਦਾ ਮੈਨੂੰ ਕਹਿੰਦਾ, ਮੰਨ ਲਾ ਵੀ ਕੋਈ ਆਪਣੇ ਕਿਸਾਨ ਯੂਨੀਅਨ ਦੇ ਬੰਦੇ ਆਏ ਵੇ ਸੀਗੇ, ਆਹੀ ਖਨੌਰੀ ਧਰਨੇ ਦੇ ਸੰਬੰਧ 'ਚ ਗੱਲਾਂ ਚੱਲੀ ਜਾਂਦੀਆਂ ਸੀ। ਉਹ ਮੈਨੂੰ ਕਹਿੰਦੇ ਵੀ ਯਾਰ ਤੇਰਾ ਜਵਾਕ ਗੋਹਾ ਚੱਕੀ ਜਾਂਦਾ, ਕਹਿੰਦੇ ਵੀ ਅੱਜ ਕੱਲ੍ਹ ਤਾਂ ਜਵਾਕ ਉਹੀ ਉਹ ਕਹਿ ਦਿੰਦੇ ਨੇ ਵੀ ਇਹ ਵੀ ਜਾਨਵਰਾਂ ਦੀ ਟੱਟੀ ਹੈਗੀ ਹਨਾ, ਉਹ ਹੈਗੀ, ਉਹੀ ਬੱਚੇ ਨੂੰ ਤਾਂ ਉਹੀ ਚੀਜ਼ ਸੋਚਣੀ, ਉਹੀ ਗੱਲ ਵੀ ਐਸਾ ਕੁਛ ਸਿੱਖੀ ਜਾਂਦੇ ਨੇ।
ਹਾਂ ਹਾਂ
ਕਹਿੰਦੇ ਵੀ ਯਾਰ ਬਹੁਤ ਵਧੀਆ ਯਾਰ, ਵੀ ਨਹੀਂ ਜਵਾਕ ਕਹਿਣ ਵੀ ਅਸੀਂ ਨਹੀਂ ਚੱਕਦੇ, ਉਹ ਨਹੀਂ ਹੁੰਦਾ ਹਨਾ।
ਹੂੰ
ਤੇ ਮੈਂ ਕਿਹਾ ਵੀ ਯਾਰ ਇਹ ਮੈਨੂੰ ਦੇਖੀ ਜਾਂਦਾ ਹਨਾ, ਨਾ ਮੈਂ ਉਹਨੂੰ ਕਿਹਾ ਨਹੀਂ ਹੈਗਾ ਵੀ ਚੱਕ, ਇਹ ਦੇਖੀ ਜਾਂਦਾ, ਉਹਨੂੰ ਐ ਹੁੰਦਾ ਵੀ ਮੇਰਾ ਡੈਡੀ ਵੀ ਮੰਨ ਲਓ ਜਿਵੇਂ ਉਹ ਮੈਨੂੰ ਦੇਖਦਾ ਵੀ ਗਾਈ ਨੇ ਇੱਕ ਫੋਸ ਕਰਤਾ, ਉਹਨਾਂ ਕੁ ਚੱਕ ਕੇ ਮੈਂ ਬੱਠਲ 'ਚ ਪਾ ਦਿੰਦਾ ਵੀ ਨਹੀਂ ਵੱਢ ਵੁੱਢ ਦਿੰਦੀ ਆ, ਉਹ ਕਰ ਦਿੰਦਾ ਹਨਾ।
ਹਾਂ ਹੂੰ ਹੂੰ ਹੂੰ
ਤੇ ਉਹਨੇ ਮੈਨੂੰ ਦੇਖੀ ਚੀਜ਼, ਉਹੀ ਚੀਜ਼ ਮੰਨ ਲਾ ਗਾਹਾਂ ਉਹਨੇ ਕਰਨੀ ਆ।
ਹੂੰ
ਅਸੀਂ ਹੁਣੇ ਤੋਂ ਹੀ ਉਹਦੇ ਦਿਮਾਗ 'ਚ ਹੋਈ ਜਾਂਦਾ ਵੀ ਪੁੱਤ ਇੱਥੇ ਦਾ ਚਾਹੇ ਆਪਦੀ ਸਬਜ਼ੀ ਲਾ ਕੇ ਆਪਾਂ ਆਪ ਵੇਚ ਲਈਏ।
ਹਾਂ ਹਾਂ
ਮੈਂ ਕਿਹਾ ਵੀ ਮੈਂ ਯੂਪੀ ਵਾਲੇ ਭਈਆਂ ਦੇ ਵਿੱਚ ਰੇਹੜੀ ਤੇ ਜਾ ਕੇ ਕੋਲੇ ਖੜਦਾ ਰਹਾਂਗਾ, ਜਦੋਂ ਬਾਈ ਰੋਜ਼ ਹਜ਼ਾਰ ਪੰਜ ਸੌ ਰੁਪਇਆ ਬਣਦਾ ਸੀ ਨਾ, ਕਈ ਵਾਰ ਪੰਦਰਾਂ ਸੌ ਦੋ ਹਜ਼ਾਰ ਤੱਕ ਵੀ ਗੱਲ ਪਹੁੰਚ ਜਾਂਦੀ ਸੀ, ਤਾਂ ਉਦੋਂ ਸੋਚਦੇ ਵੀ ਯਾਰ ਆਪਾਂ ਤਾਂ ਉਹੀ ਪਤੰਦਰ ਹੋ ਹੀ ਜਾਂਦੇ ਆ ਹਨਾ, ਆਪਾਂ ਆਪਦੀਆਂ ਸਬਜ਼ੀਆਂ ਲਾ ਕੇ ਆਪ ਵੇਚੀਏ, ਚਾਹੇ ਗਲੀਆਂ 'ਚ ਗੇੜੇ ਦੇਈਏ।
ਹੂੰ ਹੂੰ ਹੂੰ
ਬਸ ਇੱਕ ਉਹੀ ਤੇਰੇ ਵਾਲੀ ਗੱਲ ਜੱਟ ਵਾਲੀ ਹੈਂਕਰ ਤੋਂ ਈਗੋ, ਜੋ ਜੱਟ ਵਾਲੀ ਹੈ ਈਗੋ ਤੋਂ ਬਚਿਆ ਹੋਵੇ।
ਈਗੋ ਛੱਡਣੀ ਪੈਣੀ ਹੈ, ਈਗੋ। ਦੇਖੋ
ਉਹ ਵੀ ਗੱਲ ਕੀ ਹੈ, ਜੱਟ ਲਫ਼ਜ਼ ਵੀ ਨਹੀਂ ਮਾੜਾ, ਕਿਉਂ ਆਪਾਂ ਵੱਜਦੇ ਆਂਗੇ, ਆਪਣੀ ਸ਼ਾਨ ਆ ਗਈ, ਪਰ ਆਪਣਾ ਕਿੱਤਾ ਜਿਹੜਾ ਆਪਾਂ ਉਹਨੂੰ ਦੇਖੀਏ ਵੀ ਕਿਵੇਂ ਹੋਊਗਾ।
ਹਾਂ ਹੂੰ
ਐਤਕੀ ਬਾਈ ਦੇਖ ਝੋਨਾ ਰੁਲ ਗਿਆ ਹਨਾ, ਜਿਹੜੇ ਕਿਸਾਨ ਨੇ ਉਹ ਸੋਚਣ ਲੱਗ ਗਏ ਵੀ ਯਾਰ ਝੋਨੇ ਦੀ ਥਾਂ ਤੇ ਕੀ ਕਰ ਸਕਦੇ ਜਿਹੜੀ ਚੀਜ਼ ਉਹ ਕਰੀਏ।
ਦੇਖੋ ਆਪਾਂ ਨੂੰ ਅੰਕੜਿਆਂ ਤੇ ਕੰਮ ਕਰਨਾ ਚਾਹੀਦਾ। ਦੇਖੋ ਜਿਵੇਂ ਕੁਛ ਕੁ ਅੰਕ, ਦੇਖੋ ਖੇਤੀ ਸਾਰੀ ਜ਼ਿੰਦਗੀ ਤਾਂ ਨਹੀਂ ਅੰਕੜਿਆਂ ਤੇ ਚੱਲਦੀ।
ਹਾਂ। ਹੂੰ
ਕੁਛ ਚੀਜ਼ਾਂ ਜਿਵੇਂ ਮਸ਼ੀਨਰੀ ਹੈ, ਮਟੀਰੀਅਲ ਹੈ, ਯੂਨੀਵਰਸਿਟੀ ਦੇ ਅੰਕੜੇ ਨੇ ਵੀ ਨੱਬੇ ਹਜ਼ਾਰ ਟਰੈਕਟਰ, ਇਹ ਗੱਲ ਹੈਗੀ ਦੋ ਹਜ਼ਾਰ ਬਾਰਾਂ ਦੀ, ਨੱਬੇ ਹਜ਼ਾਰ ਟਰੈਕਟਰ ਪੰਜਾਬ ਦਾ ਸਾਰੀ ਜ਼ਮੀਨ ਜਿੰਨੀ ਹੈਗੀ ਖੇਤੀਯੋਗ ਉਹਨੂੰ ਵਾਹ ਸਕਦਾ।
ਹੂੰ ਅੱਛਾ। ਹਾਂ, ਠੀਕ ਹੈ,
ਤੇ ਉਦੋਂ ਪੈਂਤੀ ਤੋਂ ਚਾਲੀ ਪਾਵਰ ਟਰੈਕਟਰ ਸੀ, ਪੰਤਾਲੀ ਪਚਵੰਜਾ ਟਰੈਕਟਰ ਹੈਗਾ ਸੀ ਉਦੋਂ, ਮਤਲਬ ਸਿੰਪਲ ਪਚਵੰਜਾ।
ਠੀਕ ਹੈ। ਹੂੰ ਹੂੰ ਹੂੰ
ਉਦੋਂ ਯੂਨੀਵਰਸਿਟੀ ਦੇ ਅੰਕੜੇ ਨੇ ਵੀ ਨੱਬੇ ਹਜ਼ਾਰ ਟਰੈਕਟਰ ਤੇ ਅੱਜ ਅੱਠ ਨੌ ਲੱਖ ਟਰੈਕਟਰ ਤੇ ਫੋਰ ਬਾਈ ਫੋਰ।
ਹੂੰ। ਦੇਖ ਲੈ ਫਿਰ ਬਾਈ।
ਤੇ ਹੁਣ ਤੁਸੀਂ ਐਂ ਦੇਖੋ ਵੀ ਇਹ ਬੋਝ ਹੈ ਪੰਜਾਬ ਸਿਰ, ਕਰਜ਼ਾ ਨਹੀਂ, ਉਹੀ ਕਰਜ਼ਾ ਹੈ।
ਹੂੰ ਹੂੰ ਹੂੰ।
ਸਾਨੂੰ ਇੰਨੀ ਕੁ ਸਮਝ ਆਉਣੀ ਚਾਹੀਦੀ, ਹੋਰ ਨਹੀਂ ਮੈਂ ਕਹਿੰਦਾ, ਸਾਨੂੰ ਇੰਨੀ ਕੁ ਸਮਝ ਆਉਣੀ ਚਾਹੀਦੀ ਹੈ ਵੀ ਇਹ ਚੀਜ਼ ਦੀ ਮੈਨੂੰ ਲੋੜ ਹੈ।
ਬਿਲਕੁਲ ਬਿਲਕੁਲ ਬਿਲਕੁਲ, ਹਾਂ
ਜੇ ਮੈਂ ਕਹਾਂ ਵੀ ਗੱਲ ਜੀ ਨਹੀਂ ਬਣੀ ਤੇ ਉਹ ਬਾਈ ਬਣਦੀ ਹੋਈ ਨਹੀਂ, ਉਹਦਾ ਐਂਡ ਆ ਜਾਂਦਾ ਬੰਦੇ ਦਾ, ਬਣਦੀ ਹੋਈ ਨਹੀਂ।
ਹਾਂ ਹਾਂ, ਉਹ ਨਹੀਂ ਬਣਦੀ, ਸਹੀ ਹੈ, ਤਾਂ ਸਹੀ ਗੱਲ ਆ। ਹੁਣ ਫੋਰ ਬਾਈ ਫੋਰ ਆ ਗਏ, ਫਿਰ ਇਹਦੋਂ ਵੱਡੇ ਆ ਜਾਣਗੇ।
ਬਸ
ਅਮਰੀਕਾ ਦੇ ਵਿੱਚ ਕਿੱਡੇ ਕਿੱਡੇ ਉਹ ਹੁੰਦੇ ਆ, ਹਨਾ। ਚਲੋ ਇਹ ਮੁੱਦਾ ਥੋੜਾ ਜਿਹਾ ਵੱਖਰਾ, ਕਿਤੇ ਫੇਰ ਕਰਾਂਗੇ ਗੱਲਬਾਤ।
ਹੋਰ ਹਾਂ।
ਠੀਕ ਆ ਬਾਈ ਅਮਰਤ, ਧੰਨਵਾਦ, ਮਿਹਰਬਾਨੀ, thank you by.